ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਓਕੇ। ਲਓ ਜੀ, ਕਰਦੇ ਵਲੋਗ ਦੀ ਸਟਾਰਟਿੰਗ ਮੇਰੇ ਵੀਰੋ। ਸਵੇਰੇ ਸਵੇਰੇ ਅੱਠ ਵਜੇ, ਠੀਕ ਆ ਬਾਈ। ਉੱਠਦੇ ਆਂਗੇ ਬਾਹਰ, ਦੇਖਦੇ ਆ ਕੀ ਬਣਦਾ ਹੈਗਾ। ਬਾਕੀ ਮੁੰਡੇ ਬੱਚੇ ਬੁੱਚੇ ਉਡਾਈ ਜਾਂਦੇ ਆ, ਠੀਕ ਹੈ ਜੀ। ਉਡਾ ਦੇ ਉਡਾ ਦੇ ਸਾਰੇ ਉਡਾ ਦੇ, ਕੁਛ ਨਹੀਂ ਹੁੰਦਾ, ਜਾਣਦੇ ਯਾਰ, ਆਪੇ ਉੱਡ ਅੱਡੇ ਆਉਂਦੇ, ਆਰਡਰ ਹੋ ਗਏ ਤਾਂ ਇਹਨਾਂ ਨੇ ਇਧਰੋਂ ਕੱਢ ਵੀ ਰੱਖੇ ਆ। ਤੇ ਚਲ ਚਲ, ਹੁਣ ਉੜਦੇ ਨਹੀਂ ਮੁੜ ਕੇ, ਔਖੇ ਨਾ ਕਰਨ ਆਪਾਂ ਨੂੰ, ਤਾਂ ਹੀ ਕਹਿੰਦੇ ਉਡਾ ਹੀ ਦੇਣ ਹੁਣ। ਘਰੋਂ ਵਾਟਰ ਲਿਆਂਦਾ ਹੀ ਹੌਟ, ਕਿੱਧਰ ਗਿਆ? ਆ ਗਿਆ। ਘਰੋਂ ਤੱਤਾ ਪਾਣੀ ਲਿਆਂਦਾ। ਆਹ ਕੁਝ ਬੱਚੇ ਜਾਲਾਂ 'ਚ ਪਾ ਰੱਖੇ ਵੱਡੇ, ਛੋਟੇ ਬੱਚੇ ਖੁੱਲੇ ਛਤਰੀ ਤੇ ਕੱਢਦੇ ਆ। ਚਾਰ ਬੱਚੇ ਉਡਾ ਤੇ, ਇੱਕ ਬੱਚਾ ਧੱਕੇ ਨਾਲ ਉਡਾਉਂਦੇ ਸੀਗੇ, ਉਹ ਜਾ ਕੇ ਬਹਿ ਗਿਆ ਉਹ ਸਾਹਮਣੇ ਨਿੰਮ 'ਚ, ਠੀਕ ਹੈ। ਸਾਲਾ ਸਿੱਧਾ ਬੈਠਾ ਜਾ ਨਿੰਮ 'ਚ ਪੈਰ ਲੱਗ ਗਏ ਇਹਦੇ। ਇਹਦਾ ਉੱਡਣ ਦਾ ਜੀ ਨਹੀਂ ਕਰਦਾ, ਸੈੱਟ ਨਹੀਂ ਕਬੂਤਰੀ ਯਾਰ ਇਹ ਵਿਚਾਰੀ ਹਨਾ, ਬਾਹਲੀ ਸੁੱਕੀ ਜਿਹੀ ਪਈ ਆ ਥੱਲੇ। ਚਾਰ ਬੱਚੇ ਉੱਡੇ ਫਿਰਦੇ ਆ ਬਸ, ਠੀਕ ਹੈ ਜੀ। ਤੇ ਚਾਹ ਵੀ ਆ ਗਈ ਘਰੋਂ, ਆਪ ਆਈ ਆ ਧੱਕੇ ਨਾਲ ਪਾਣੀ ਲਿਆਂਦੀ ਗਈ। ਤੇ ਚਲੋ ਛੱਡੋ ਚਾਹ ਦਾ ਕੋਈ ਚੱਕਰ ਨਹੀਂ। ਤੇ ਬੱਚਿਆਂ ਨੂੰ ਪਾਣੀ ਪੂਣੀ ਦੇ ਦਈਏ ਸਾਰਿਆਂ ਨੂੰ ਬਈ। ਛੋਟੇ ਬੱਚਿਆਂ ਨੂੰ ਪਾਣੀ ਦੇ ਕੇ ਬਾਹਰ ਕੱਢ ਦਈਏ, ਲਾਈਟਾਂ ਲੂਟਾਂ ਬੁਝਾ ਦਈਏ, ਜਾਂ ਦੁਕਾਨ ਤੋਂ ਕੋਈ ਖਾਣ ਨੂੰ ਫੜ ਲਿਆਈਏ ਯਾਰ। ਹੂੰ ਠੀਕ ਹੈ। ਹਾਂ ਮੁੰਡਾ, ਤੂੰ ਗੁੱਟ ਚਕਾਤੇ ਸੀ ਗੱਲ ਓਏ, ਵਾਰਦਾਤ ਹੋ ਗਈ ਸੀ ਗੁੱਟ ਪਿੱਛੇ ਕਿੱਡੀ ਹੈਂ।
ਮੈਂ ਕਿਵੇਂ ਸਿਖਾ ਦੇ ਲੈ।
ਤੇ ਹੋਰ ਤੂੰ ਚਕਾਏ ਸੀ ਗੁੱਟ, ਤੂੰ ਵੀ ਨਾਲ ਰਲਿਆ ਸੀ, ਅਪਰਾਧੀ ਆ ਤੂੰ ਵੀ।
ਮੈਂ।
ਹਾਂ ਹਾਂਜੀ, ਬੱਚਿਆਂ ਨੂੰ ਪਾਣੀ ਤਾਂ ਨਹੀਂ ਦੇਤਾ ਜੀ ਸਾਰਿਆਂ ਨੂੰ, ਏ ਟੂ ਜ਼ੈਡ ਬੱਚਿਆਂ ਨੂੰ ਪਾਣੀ ਤਾਂ ਨਹੀਂ ਦੇਤਾ। ਦੋਵੇਂ ਖੁੱਡੇ ਕਰਤੇ ਵਿਹਲੇ, ਜਿੰਨੇ ਉਡਾਏ ਸੀ ਬੱਚੇ ਬੈਠ ਗਏ, ਇੱਕ ਬੱਚਾ ਰਹਿ ਗਿਆ ਸਿਰਫ ਆਪਣਾ, ਠੀਕ ਹੈ ਜੀ। ਉਹ ਵੀ ਰਹਿ ਗਿਆ ਘੰਟ ਕੰਧ ਲੜਦਾ ਮੇਰੇ ਹਿਸਾਬ ਨਾਲ। ਨਹੀਂ ਉਹ ਵੀ ਬਹਿ ਗਿਆ ਮਤਲਬ ਤਾਂ ਨਹੀਂ, ਨਹੀਂ ਨਹੀਂ ਤਾਂ ਨਹੀਂ ਬੈਠਾ ਓਏ, ਉਹ ਫਿਰਦਾ ਹੋਣਾ ਇੱਥੇ ਕਿਤੇ। ਤੇ ਆਪਣੇ ਜਵਾਕ ਜਾਂ ਆਪਣੀ ਕੋਠੀ ਤੋਂ ਪਤੰਗ ਚੜਾਈ ਜਾਂਦੇ ਆ ਨਾ ਘਰੋਂ ਖੜੇ, ਮੈਨੂੰ ਲੱਗਦਾ ਆਪਣੀ ਕੋਠੀ ਤੋਂ ਪਤੰਗ ਚੜਾ ਕੇ ਤੇ ਆਪਣੇ ਕਬੂਤਰ ਉਡਾਉਣ ਕਿੱਥੇ ਵਿਚਾਲੇ ਸੱਟ ਕੇ, ਇਹ ਦਿਸੀ ਜਾਂਦਾ ਮੈਨੂੰ ਇਹਨਾਂ ਦਾ ਵੀ। ਬਾਕੀ ਠੀਕ ਹੈ ਜੀ, ਦੁਕਾਨ ਤੋਂ ਖਾਣ ਨੂੰ ਲਿਆਂਦਾ ਚਾਹ ਨਾਲ ਹਨਾ, ਤੇ ਚਾਹ ਨਾਲ ਖਾਣੇ ਪੀਣੇ ਆ ਹੁਣ ਹਨਾ। ਰੋਟੀ ਤਾਂ ਤੁਹਾਨੂੰ ਪਤਾ ਆਪਾਂ ਬਾਈਕਾਟ ਕੀਤਾ ਹੋਇਆ ਘਰੋਂ। ਤੇ ਬਾਕੀ ਉਹ ਰੱਤੀ ਲਾਲ ਚੀਨੀ ਕਬੂਤਰੀ ਦਾ ਮਾਲਕ ਵੀ ਮਿਲ ਗਿਆ ਹਨਾ, ਪਿੰਡੋਂ ਹੀ ਆ ਕੋਈ। ਗਾਂਹ ਦੀ ਗਾਂਹ ਸਿਫਾਰਸ਼ ਪਾਈ ਬਾਬੇ ਮੇਜਰ ਨੂੰ, ਕਹਿੰਦਾ ਮੇਰੀ ਕਬੂਤਰੀ ਉਹ ਵੱਡੀ ਕਬੂਤਰੀ ਨਿਕਲ ਗਈ ਦਵਾ। ਮੈਂ ਕਿਹਾ ਆਪਾਂ ਤਾਂ ਕੀ ਕਰਾਉਣੇ, ਕਿਸੇ ਦੀ ਵੱਡੀ ਹੋਵੇ ਕਿਸੇ ਦੀ ਛੋਟੀ ਹੋਵੇ ਹਨਾ, ਆਪਾਂ ਤਾਂ ਦੇ ਹੀ ਦੇਣੀ, ਆਪਾਂ ਨੂੰ ਤਾਂ ਚੱਕਰ ਹੀ ਕੋਈ ਨਹੀਂ। ਅੱਜ ਕਬੂਤਰੀ ਨੂੰ ਫੜ ਕੇ ਦੇਖਾਂਗੇ ਹੱਥੀਂ ਨਾਲ, ਤੁਹਾਨੂੰ ਸ਼ੌਂਕ ਕਰਾਵਾਂਗੇ ਕਬੂਤਰੀ ਦਾ ਹਨਾ। ਤੇ ਬਾਕੀ ਠੀਕ ਆ ਬਸ ਓਕੇ ਆ ਰਿਪੋਰਟਾਂ। ਚਾਹ ਚੂਹ ਪੀਂਦੇ ਆ, ਬੈਠਦੇ ਆ।
ਹਾਂਜੀ, ਫੜ ਕੇ ਦੇਖਿਆ ਜੀ ਰੱਤੀ ਆਪਾਂ ਕੀ ਕੁਛ ਹੈ ਕੀ ਨਹੀਂ। ਇਹ ਭੈਣ ਦੇ ਯਾਰ ਦੀ ਨਿਕਲ ਵੀ ਨਾ ਜਾਵੇ ਕਿਤੇ, ਮੁੜ ਕੇ ਜਾਣ ਕੇ ਕਰਦੀ। ਸਾਡੀ ਤਾਂ ਬੜੀ ਚੰਗੀ ਸੀਗੀ, ਸੱਤ ਬਾਈਕਾਂ ਜਿੱਤੀ ਸੀ ਸਾਡੀ ਪੁੰਨੂ ਵਾਲੀ। ਪਤਾ ਨਹੀਂ ਕਿਹੜੀ ਆਪਾਂ ਨੂੰ ਤਾਂ ਪਤਾ ਵੀ ਨਹੀਂ ਇੰਨਾ। ਨਹੀਂ ਯਾਰ, ਕਬੂਤਰੀ ਤਾਂ ਸੋਹਣੀ ਹੈ ਯਾਰ, ਹਨਾ? ਕਬੂਤਰੀ ਤਾਂ ਨਹੀਂ ਮਾੜੀ। ਆਏ ਉਧਰ ਚੱਲਦੇ ਆ ਇੱਕ ਮਿੰਟ ਲੈ ਕੇ। ਦੇਖੀ, ਕੋਈ ਵੱਡੀ ਗੱਲ ਨਹੀਂ ਬਈ, ਉਸੇ ਬੰਦੇ ਹੋ ਸਕਦੀ ਹੈ ਜਿਹੜੇ ਹਿਸਾਬ ਦੇ ਬਿੱਠਾਂ ਬੁੱਠਾਂ ਜੰਮਾ ਪੰਗਾ ਵਿਚਾਰੀ ਦੇ ਚਾਰ ਚਫੇਰੇ ਹਨਾ, ਤਾਂ ਕਰਕੇ ਕਬੂਤਰੀ ਹੈ ਬੜੀ। ਆਏ ਪੱਲਾ ਪੱਲਾ ਦਿਖਾਈ ਤੁਹਾਨੂੰ ਇਹਦਾ। ਆਹ ਕਬੂਤਰੀ ਸੀ ਵੀਰੇ, ਗੋਲਡ ਰੰਗ ਦੀ ਰੱਤੀ, ਠੀਕ ਹੈ। ਪੱਲਾ ਪੁੱਲਾ ਸੋਹਣਾ, ਇਹੋ ਜੀ ਕੋਈ ਗੱਲ ਨਹੀਂ। ਕਬੂਤਰੀ ਉਹ ਵੀ ਸੋਹਣੀ ਹੈ ਦੇਖਣ 'ਚ, ਕਬੂਤਰੀ ਬਹੁਤ ਸੋਹਣੀ ਹੈ, ਰੰਗ ਬਹੁਤ ਸੋਹਣਾ, ਮੇਨ ਗੱਲ ਹੈ ਨਾ ਕਬੂਤਰੀ ਦਾ, ਬੜਾ ਘੈਂਟ ਰੰਗ ਹੈ। ਚੋਬਰ ਕਹਿੰਦੀ ਰੱਖਾਂਗੇ ਆਪਾਂ ਇਹ, ਮਤਲਬ ਵੀ ਦਿੰਦੇ ਨਹੀਂ ਕਿਸੇ ਨੂੰ। ਪਰ ਹੁਣ ਜਦੋਂ ਆਪਾਂ ਨੂੰ ਪਤਾ ਲੱਗਿਆ ਵੀ ਕਿਹਦੀ ਹੈ, ਮਾਲਕ ਦਾ ਗਾਂਹ ਦੀ ਗਾਂਹ ਫੋਨ ਆ ਗਿਆ ਵੀ ਹਾਂ ਭਾਈ ਵੀ ਸਾਡੀ ਕਬੂਤਰੀ ਹੈ ਇਹ ਉਹ, ਹੁਣ ਆਪਾਂ ਨੂੰ ਮੋੜਨੀ ਪੈਣੀ ਹੈ, ਠੀਕ ਹੈ ਕਿ ਨਹੀਂ? ਲਓ ਕਰ ਲਓ ਸੌਂਕ ਭਾਈ, ਸਾਹਮਣੇ ਜਾ ਕੱਢਦੀ ਮੇਰੇ ਯਾਰ, ਤੜਫੜ ਜੀ ਨਾ ਕਰ, ਮੈਂ ਛੱਡ ਵੀ ਦੂੰਗਾ। ਸਹੀ ਹੋਏ। ਹੂੰ। ਤੇ ਜੋੜੇ ਜਾੜੇ ਵੀ ਪੱਟਣ ਦੀ ਰਾਇ ਕਰੀ ਜਾਂਦੇ ਯਾਰ ਬਈ ਅਸੀਂ ਹਨਾ, ਵੀ ਜੋੜੇ ਜਿਹੜੇ ਪੱਟ ਦੀ ਜੋੜੇ, ਪਰ ਚੱਕਰ ਆਏ ਆ ਯਾਰ, ਮੇਰੀ ਗੱਲ ਸੁਣ, ਜੋੜੇ ਅਸਾਂ ਕਿਉਂ ਨਹੀਂ ਪੱਟ ਰਹੇ ਆਪਾਂ? ਮੈਨੂੰ ਆਇਆ ਆਪਣਾ ਖੁੱਡੇ ਖੱਡੇ ਸਾਫ਼ ਕਰਕੇ ਫੇਰ ਜੋੜੇ ਪੱਟਾਂਗੇ ਹਨਾ, ਵਧੀਆ ਮੰਨਦਾ ਟ੍ਰੇਨ ਆਹ ਚੱਕ ਕੇ ਫਾਲਤੂ ਟੋਕਰੀਆਂ ਕੱਢ ਕੇ ਖੁੱਡੇ ਸਾਫ਼ ਕਰਕੇ ਫੇਰ ਜੋੜੇ ਪੱਟੇ ਹੁਣ ਫੇਰ ਆਵੇ ਸਵਾਦ। ਬਾਕੀ ਬੱਚੇ ਡਾਰ ਹੋਏ ਪਏ ਆ, ਜਿਵੇਂ ਚਾਰ ਪੰਜ ਹਨਾ, ਜਿਵੇਂ ਆਹ ਬੱਚੇ ਫਿਰਦੇ ਆ, ਆਹ ਬੱਚਾ ਫਿਰਦਾ ਹੈ, ਤੇ ਇਹ ਸਾਰੇ ਬੱਚੇ ਚੱਕ ਲਾਂਗੇ ਨਾਲੇ ਆਪਾਂ, ਇਹ ਬੱਚੇ ਬੱਚੇ ਚੱਕ ਲਾਂਗੇ ਨਾਲੇ ਜੋੜੇ ਪੱਟ ਦਾਂਗੇ ਆਪਾਂ, ਠੀਕ ਹੈ ਕਿ ਨਹੀਂ? ਹਾਂਜੀ, ਖੁਰਾਕ ਦੀ ਸਾਂਭਾ ਸੰਭਾਈ ਚੱਲੀ ਜਾਂਦੀ ਹੈ ਜੀ, ਠੀਕ ਹੈ। ਸਾਰੀ ਖੁਰਾਕ ਡਰਮਾਂ 'ਚ ਪੈਕ ਕਰ ਰਹੇ ਆ, A to Z ਖੁਰਾਕ ਸਾਰੀ ਡਰਮਾਂ 'ਚ ਪੈਕ, ਉਸ ਤੋਂ ਬਾਅਦ ਟੈਨਸ਼ਨ ਫਰੀ ਹੋ ਜਾਏਂਗੇ ਨਾ। ਉਹ ਤੁਹਾਨੂੰ ਦੱਸੇ ਸੀ ਕੀ ਕੀ ਚੀਜ਼ ਲਿਆਂਦੀ ਹੈ, ਤੇ ਨਹੀਂ ਤੁਹਾਨੂੰ ਐਂ ਕਰਦਾ ਤੁਹਾਨੂੰ ਸਾਰੀ ਖੁਰਾਕ ਦਿਖਾ ਵੀ ਦਿੰਦੇ ਵੀ ਕੀ ਕੀ ਲਿਆਂਦੀ ਹੈ। ਲੈ ਉਸਤਾਦਾ ਕੋਈ ਚੱਕਰ ਨਹੀਂ, ਵੱਜੀ ਜਾਂਦੇ ਫੋਨ ਤੇਰਾ ਇਹਨੂੰ ਕਰਦੇ ਕਰਾਂ ਵਿਹਲੀ, ਠੀਕ ਹੈ ਕਿ ਨਹੀਂ? ਆਹ ਥੱਲੋਂ ਤਣੀਆਂ ਜਿਹੀਆਂ ਹੈਗੀਆਂ ਤੇ ਵੇਖ ਲੈ ਵਿੱਚ ਇਹਦੇ ਸਮਾਨਾਂ ਦਾ ਨਿਕਲ ਗਿਆ ਸਾਰਾ, ਠੀਕ ਹੈ। ਮੈਂ ਰਹਿ ਗਈ ਵਿੱਚ। ਇਹ ਹੋ ਗਈ ਛੋਲਿਆਂ ਦੀ ਦਾਲ, ਸੌ ਰੁਪਏ ਕਿਲੋ ਵੀਰੇ, ਦੇਸੀ ਛੋਲਿਆਂ ਦੀ, ਕਾਲੇ ਛੋਲਿਆਂ ਦੀ ਦਾਲ ਹੈ ਇਹ, ਠੀਕ ਹੈ। ਹੈਗਾ ਵਿੱਚ ਯਾਰ ਹਜੇ ਚੱਟੂ ਆ ਮਾਰ ਯਾਰ ਸਿਰ ਸੁਰ ਦੇ ਪਾਸੇ, ਕੋਈ ਚੱਕਰ ਵਾਲੀ ਗੱਲ ਨਹੀਂ। ਸਾਰਾ ਕੁਝ ਹੋ ਗਿਆ ਕਿ ਰਹਿ ਗਿਆ ਕੁਝ ਵੀਰੇ?
ਸਾਰੇ ਇਹਨੂੰ ਪਾ, ਫਿਰ ਆਪਾਂ ਫਿਰ ਸਾਰੀ ਖੁਰਾਕ ਦਿਖਾਈਏ। ਇੱਕ ਇੱਕ ਨਾ ਸਾਰੀ ਖੁਰਾਕ ਪਾ ਲਈਏ ਹਨਾ, ਡਰਮਾਂ 'ਚ ਪੈਕ ਕਰ ਲਈਏ ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਖੁਰਾਕ ਹੈ ਤੇ ਕੀ ਕੀ ਰੇਟ ਲਿਆਂਦੇ, ਠੀਕ ਹੈ ਜੀ। ਪੈਸਾ ਤਾਂ ਲੱਗ ਗਿਆ ਬਹੁਤ, ਪਰ ਕੋਈ ਚੱਕਰ ਨਹੀਂ ਹੁਣ ਬਈ ਫਿਰ ਹਨਾ, ਜੇ ਉਹਦੇ ਆਖਣ ਨੂੰ ਭਲਵਾਨਾਂ ਨੂੰ ਤਕੜਾ ਕਰਨਾ ਤਾਂ ਯਾਰ ਘਰ ਤਾਂ ਖਵਾਉਣਾ ਹੀ ਪਊ, ਇਹ ਗਲਤ ਗੱਲ ਹੈ। ਘਰ ਖਵਾ ਕੇ ਇਹ ਭਲਵਾਨ ਬਣਨਗੇ ਵੀਰੇ, ਫੇਰ ਹੀ ਉੱਡਣੇ ਨੇ ਮੈਦਾਨਾਂ 'ਚ, ਫੇਰ ਹੀ ਵੱਡਿਆਂ ਨੇ ਬਰੀਡਿੰਗ ਕਰਨੀ ਹੈ, ਫੇਰ ਹੀ ਸ਼ੇਰ ਪੁੱਤ ਜੰਮਣਿਆ ਮਾਵਾਂ ਨੇ ਖਾ ਕੇ ਛੋਲੇ ਕਾਲੇ ਦੇਸੀ। ਚਲੋ ਭਾਈ ਲਾ ਦਈਏ ਸਾਰਾ ਸਮਾਨ ਇੱਕ ਪਾਸਾ ਕਰਕੇ, ਫਿਰ ਵੇਖਦੇ ਆਂ। ਤੇ ਉੱਪਰ ਖੁੱਡੇ ਸਾਫ਼ ਕਰੀ ਜਾਂਦਾ ਉੱਧਰ, ਠੀਕ ਆ। ਬੱਚੇ ਬੁੱਚੇ ਟਿਕਤਾਂ ਛੜਕਾਂ ਦੇ ਬਹਿ ਕੇ ਆਹ ਸਾਰਾ ਸੀਨ ਚੱਲੀ ਜਾਂਦਾ, ਖੁੱਲੇ ਫਿਰਦੇ ਆਪਣੇ ਇੱਧਰ, ਖੁੱਡੇ ਸਾਫ਼ ਹੋ ਜਾਂਦੇ ਨਾਲ ਨਾਲ ਹਨਾ। ਸੀਨ ਪੂਰਾ ਬਣਿਆ ਪਿਆ, ਇਹੋ ਜੀ ਕੋਈ ਗੱਲ ਨਹੀਂ। ਇੱਕ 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 ਆਪਣਾ ਬੱਚਾ ਲਾਲ ਜੀ ਕੱਛ ਵਾਲਾ ਸ਼ਾਹ ਜਿਹੜਾ ਬਿਮਾਰ ਸੀ, ਉਹ ਸਾਲਾ ਉੱਡ ਕੇ ਉਹ ਤਾਂ ਬਹਿ ਗਿਆ ਟਾ ਉਹਦਾ ਆਪਣਾ ਰੱਤੀ ਦੀ ਮਾਂ ਦਾ ਪੱਠੀ ਜਿਹੜੀ ਇਹ ਸ਼ਾਹ ਕੀ। ਬਾਲਾ ਕੇਸ ਉਲਝਿਆ ਪਿਆ ਬਾਬੇ, ਉਹ ਸੌਂ ਲੱਗੇ ਇੰਨੇ ਛੇਤੀ ਛੇਤੀ ਕੰਮ ਨਿਬੜਿਆ ਨਾ ਸਾਰਾ। ਇਧਰ ਆਂਡਿਆਂ ਦੀ ਮਾਰਕਿੰਗ ਕਰਤੀ, ਠੀਕ ਹੈ। ਇਹ ਮੰਨ ਕੇ ਚਲੋ ਆਂਡੇ ਦੇਣੇ ਆ ਦੋ, ਚਾਰ, ਛੇ, ਅੱਠ ਆਂਡੇ ਝੋੜਾਂ ਵਾਲੇ ਮੁੰਡੇ ਨੂੰ ਦੇਣੇ ਆ, ਠੀਕ ਆ। ਆਪਾਂ ਮੇਨ ਜੋੜਿਆਂ ਦੀ ਆ ਸਾਰਿਆਂ ਦੇਖ ਲਓ ਨਾ, ਲਿਖੀ ਪਿਆ ਸਾਰਿਆਂ ਤੇ, ਸਭ ਤੇ ਲਿਖਿਆ ਹੀ ਪਿਆ, ਠੀਕ ਹੈ। ਇਹ ਚਾਰ ਤੇ ਅੱਠ ਅੰਡੇ ਦੇਣੇ ਝੋੜਾਂ ਵਾਲੇ ਮੁੰਡੇ ਨੂੰ ਤੇ ਦੋ ਜੋੜੀਆਂ ਦੇ ਆਂਡੇ ਦੇਣੇ ਲਵਲੀ ਹੁਸਨਰ ਵਾਲੇ ਨੂੰ, ਠੀਕ ਆ ਜੀ। ਉਹ ਵੀ ਦੇਖ ਲਓ, ਰੱਤੀ ਦੀ ਮਾਂ ਦੇ ਆ ਦੋ ਤਾਂ ਮੇਨ ਕਬੂਤਰੀ ਦੇ ਹਨਾ, ਬਗਲ ਵਾਲੀ ਜਿਹੜੀ ਉੱਡਦੀ ਸੀ ਦੋ ਹਜ਼ਾਰ ਚੌਵੀ ਉਹਦੀ ਮਾਂ ਦੇ ਆ ਦੋ ਆਂਡੇ ਆ ਆਪਣੇ ਛਿਆਨਵੇਂ ਸੌ ਵਾਲੀ ਜੋੜੀ ਦੇ ਆ ਹਨਾ।
ਛਿਆਨਵੇਂ ਕਰੋੜੀ ਆ।
ਹਾਂ, ਆ ਚਾਰ ਆਂਡੇ ਲਵਲੀ ਨੂੰ ਦੇਣੇ ਆ। ਤੇ ਹੁਣ ਚੱਲਦੇ ਹਜੇ ਗੁਰੂਸਰ ਜਾਣਾ ਤੇ ਇੱਕ ਕਬੂਤਰੀ ਆਪਣੀ ਬੈਠੀ ਰਹਿ ਗਈ ਬੱਚੀ ਜੀ ਭੈਣ ਚੋ, ਜਿਹੜੀ ਚਗਲ ਜੀ ਉੱਡ ਗਈ ਯਾਰ, ਉਹ ਬੈਠੀ ਇੱਥੇ ਦੀਂਦੀ ਆ ਬੈਠੀ। ਉਸਤਾਦ ਜੀ ਕਿੱਥੇ ਦਿਖਾਓ ਨਾ। ਹਾਂ ਉਹ ਬੈਠੀ ਬੈਠੀ ਦੇਖ ਦੇਖ ਆ ਬੈਠੀ ਆ ਬੈਠੀ ਆ ਬੈਠੀ ਭੈਣ ਦੀ ਯਾਰ, ਲੈ ਫੰਗ ਫਰੋਲੀ ਜਾਂਦੀ ਹੈ ਤਾਂ ਓਏ।
ਕੋਈ ਗੱਲ ਨਹੀਂ, ਆਪੇ ਬਿੱਲੀ ਬੁੱਲੀ ਖਾ ਜਾਓ ਹੱਥ ਨੂੰ ਜੱਬ ਨਿਬੜੂਗਾ।
ਉਹ ਕਰਕੇ ਕੈਂਪ ਤੂੜੀ ਤੜੀ ਪਾ ਕੇ
ਬਾਕੀ ਹਾਂ, ਤੂੜੀ ਤੜੀ ਪਾ ਕੇ ਬਾਈ ਬਣੇ ਆਂਡੇ ਕਾਇਮ ਕਰ ਲਓ। ਵੱਡਾ ਲਫਾਫਾ ਲੈ ਲਓ ਵੱਡਾ।
ਅੰਦਰ ਪਿਆ।
ਹਾਂ, ਅੰਦਰੋਂ ਕੱਢ ਲੈ ਵੱਡੇ ਲਫਾਫੇ। ਨਹੀਂ, ਆ ਇੱਕ ਚ, ਉਹ ਇੱਕ ਚ, ਠੀਕ ਹੈ। ਆਹ ਪੈਕਿੰਗ ਅੱਡ ਸਾਰੀ ਇੱਕ ਦੀ, ਲਵਲੀ ਦੀ ਪੈਕਿੰਗ ਅੱਡ, ਝੋੜਾਂ ਦੀ ਪੈਕਿੰਗ ਅੱਡ। ਬੱਚਿਆਂ ਨੂੰ ਵੀ ਦਾਣੇ ਪਾ ਦੇ ਸਾਰਿਆਂ ਨੂੰ, ਠੀਕ ਹੈ। ਜਾਲਾਂ ਨੂੰ ਦਾਣੇ ਪਾ ਦੇ, ਵੱਡੇ ਕਬੂਤਰਾਂ ਨੂੰ ਦਾਣੇ ਪਾ ਦੇ, ਬਿਮਾਰ ਬੱਚਿਆਂ ਨੂੰ ਦਾਣੇ ਪਾ ਦੇ ਤੇ ਬੈਠਕਾਂ ਨੂੰ ਦਾਣੇ ਪਾ ਦੇ। ਦਾਣੇ ਵੀ ਪਾ ਦੇ, ਪਾਣੀ ਵੀ ਰੱਖਦਾ ਸਾਰੇ ਕਬੂਤਰਾਂ ਨੂੰ, ਠੀਕ ਹੈ ਜੀ, ਟਾਈਮ ਨਾਲ ਹੀ। ਡਨ ਹੈ ਕੰਮ। ਇੱਕ ਕਬੂਤਰ ਬਾਹਰ ਆ ਆਪਣਾ ਤੇ ਬਸ ਹੁਣ ਆਪਾਂ ਚੱਲਦੇ ਆਂ ਗੁਰੂਸਰ ਚੱਲਣਾ ਵੀਰੇ। ਲਵਲੀ ਨੂੰ ਆਂਡੇ ਫੜਾਉਣੇ ਆ, ਝੋੜਾ ਮੁੰਡੇ ਨੂੰ ਉਤਾਰ ਕੇ ਆਉਣਾ। ਬੜੇ ਕੰਮ ਪਏ ਆ ਬਾਬੇ, ਬਹੁਤ ਜ਼ਿਆਦੇ ਹੈਂ।
ਉਹ ਚਾਰ ਇੰਚ ਪਾ ਲੈਨੇ ਆ
ਹਾਂ, ਇਹਦੇ ਚ ਪਾ ਲੈਨੇ ਆ,
ਤੇ ਵਿੱਚ ਇਕੱਠੀ ਪਾ ਲਾਂਗੇ ਲਿਫਾਫੇ ਚ, ਕੰਮ ਅੱਡੋ ਅੱਡ ਕਰ ਦੂੰਗੇ।
ਇਕੱਠੀ ਪਾ ਲਾਂਗੇ। ਹਾਂ, ਉਹ ਤੈਨੂੰ ਮੈਂ ਦੱਸਦਾ ਕੱਟ ਕਿਹੜੇ ਹਿਸਾਬ ਦੇ ਪਾਉਣੇ ਆਪਾਂ, ਕੋਈ ਚੱਕਰ ਨਹੀਂ। ਚਲੋ ਬਾਬੇ ਕਰੀਏ ਯਾਰ ਸਾਰੀ ਸੈਟਿੰਗ ਹਨਾ।
ਇੱਧਰ ਅੰਦਰ ਕੱਢ ਕੇ ਵੱਡੇ ਲਿਫਾਫੇ ਚੱਕ ਦੇ ਸਾਰਾ ਕੁਝ ਇਹਦਾ।
ਹੈਂ, ਹਾਂ ਕਰ ਲਾ, ਕਰ ਲਾ ਜਿਵੇਂ ਤੈਨੂੰ ਲੋੜ ਲੈ। ਬੱਚਾ ਪੁੱਤ ਉੱਡ ਗਿਆ ਤੁਹਾਡੇ ਘਰੇ ਹੈ ਨਹੀਂ, ਨਿੰਮ ਤੇ ਆ ਗਿਆ, ਤੂੰ ਪਤੰਗ ਚੜਾ ਲਾ, ਕੋਈ ਚੱਕਰ ਨਹੀਂ। ਹਾਂ ਰੈਡੀ ਆ ਮੁੰਡਿਆ? ਹੋਰ ਯਾਰ ਮਾੜੇ ਫੋਨ ਚਾਰਜ ਲਾ ਲਈਏ। ਡਨ ਹੈ ਜੀ ਸਾਰਾ ਕੰਮ, ਠੀਕ ਹੈ। ਹੋ ਲੋਕ ਨਹੀਂ ਥਿਆ, ਕੋਈ ਗੱਲ ਨਹੀਂ, ਲੋਕ ਨਹੀਂ ਲਾਇਆ। ਹੁਣ ਜਿਹਨੇ ਹੱਥ ਪਾ ਲਿਆ ਆ ਕੇ ਕਮਰੇ ਨੂੰ, ਉਹਦਾ ਹੱਥ ਵੱਢਿਆ ਜਾਊਗਾ ਨਾਲ ਦੀ ਨਾਲ।
ਲਾਈਟ ਲਾਈ ਪਿਆ
ਲਾਈਟ ਇਹ ਟੋਹੇ ਜਗ੍ਹਾ ਸਿੱਟਿਆ ਨਾ ਪੁੱਤ, ਦਿਨੇ ਹੀ ਬਣਿਆ ਪਿਆ, ਤੂੰ ਕੀ ਹੋ ਗਿਆ ਆ?
ਦੂਜੀ ਜਗਣ ਬੁਝਣ ਵਾਲੀ ਵੱਡੀ ਮੋਟਰਸਾਈਕਲਾਂ ਤੇ ਲੱਗੀ ਹੋਈ ਜਿਹੜੀ ਉਹ ਵਿਖਾ ਖਾਂ ਦਿਖਾਈ।
ਤੇਰੀ ਬੈਟਰੀ ਕਿੱਥੋਂ ਲੱਗਦੀ ਆ ਪੁੱਤ? ਬੈਟਰੀ ਕਿੱਥੇ ਇਹਦੀ?
ਇਹ ਉਹ ਵੇਖ ਲਗਾ ਕੇ ਤੁਸੀਂ ਗੁਰਦੁਆਰੇ, ਤੈਨੂੰ ਪਤਾ ਨਹੀਂ,
ਹਾਂ ਭੈਣ ਚੋ,
ਆ ਤੇ ਅੱਗੋਂ ਵੀ ਲੈ ਗਏ।
ਚੱਲ ਕੋਈ ਨਾ, ਤੂੰ ਬਾਹਰ ਕੱਢ, ਹੁਣ ਅਸੀਂ ਲੈ ਜਾਂਗੇ ਜਿਹੜਾ ਕੋਈ ਰਹਿ ਗਿਆ।
ਤੈਨੂੰ ਪਤਾ ਨਹੀਂ ਬੰਦੇ ਕਿ
ਤੂੰ ਸਾਲਾ ਬਣਿਆ ਕਲਾਕਾਰੀ ਦਾ। ਚਲੋ ਯਾਰ ਚੱਲਦੇ ਆਂ ਆਂਡੇ ਉਂਡੇ ਚੱਕ ਕੇ ਹਨਾ। ਆ ਲੋ, ਆ ਲੈ ਆ ਲੈ ਲੈ, ਕੋਈ ਨਾ, ਬਸ ਬਸ ਆ ਲੈ, ਚੱਲੀਏ ਆਪਾਂ।
ਕਹਿੰਦਾ ਲਾ ਕੇ ਲੈ
ਡਾਨਾ ਕੰਮ ਸਾਰਾ ਵੀਰੇ ਓਕੇ ਹੈ। ਆ ਬੰਦਾ ਕਿੱਥੇ ਬੋਲੀ ਜਾਂਦਾ ਅੰਦਰ ਓਏ? ਇਹ ਕਬੂਤਰੀ ਬੈਠੀ ਰਹੀ ਬਸ ਆਪਣੀ, ਬਾਕੀ ਸਭ ਕੁਝ ਸੈੱਟ ਹੈ।
ਇਹ ਜਿਵੇਂ ਪਹਿਲਾਂ ਕਰਦੇ ਹੁੰਦੇ ਸੀ ਇੱਕ ਤੜਕੇ ਲੈ ਖੜਾ
ਹੋਰ ਯਾਰ ਲੀਓ ਕਿੱਥੇ ਆਏ?
ਆਓ ਵੇ ਪਿੰਜਰੇ
ਇਹਨੂੰ ਇੱਥੇ ਬੰਨ ਕੇ ਨਾ ਚੱਲ ਗਿਆ ਕਿਵੇਂ ਕਬੂਤਰੀ ਕੋਲ ਉੱਤਰ ਜਿਹਨੂੰ ਬਿੱਲੀ ਬਿੱਲੀ ਨਾ ਖਾ ਜੇ ਹਨਾ।
ਆ ਫੜ ਫਿਰ ਬੰਨੇ ਆ ਫੜ ਰੱਸਾ
ਇਹਨੂੰ ਬੰਨ ਕੇ ਚੱਲ, ਇਹਨੂੰ ਉੱਥੇ ਆ ਜਾ। ਚੱਲੇ ਆ ਜੀ ਲੈ ਕੇ ਬਾਕੀ ਗੁਰੂ ਜੀ ਦਾ ਨਾਂ। ਨਹੀਂ ਗਲਤ ਹੋ ਗਿਆ, ਬਾਹਲਾ ਵੱਡਾ ਸੀਰੀਅਸ ਕੇਸ ਲਾਇਆ ਮੈਂ। ਚਲੋ ਗੁਰੂ ਸਾਹਿਬ ਨੂੰ ਚੱਲਦੇ ਆਂ ਜੀ, ਭੁੱਖੇ ਮਰਦੇ। ਰਾਹ 'ਚ ਇੱਕ ਤਾਂ ਕੜਾ ਦਿਖਾਉਣਾ ਆਪਾਂ, ਠੀਕ ਹੈ, ਸੁਨਿਆਰੇ ਨੂੰ ਵੱਡਾ ਕਰਾਉਣਾ ਜਿਹੜੇ ਮੇਰੇ ਆਉਂਦਾ ਨਹੀਂਗਾ। ਤੇ ਇੱਕ ਤਾਂ ਕੜਾ ਤੋਂ ਕਰਨਾ ਤੇ ਇੱਕ ਤੋਂ ਸਟੱਪ ਕੁਲਚੇ, ਬਾਕੀ ਯਾਰ ਮੌਕੇ ਦੱਸਾਂਗੇ ਯਾਰ ਗੱਲਬਾਤ ਸਾਰੀ। ਚੱਕ ਦਿਓ, ਚੱਕ ਲਓ, ਚੱਕ ਲਓ, ਬਸ ਬਣ ਗਈ, ਚੱਕ ਲਾ।
ਚੱਕ ਲਗੇ ਵੀਡੀਓ ਨਹੀਂ ਬਣਾਉਣੀ।
ਵੀਡੀਓ ਹੈਗੀ ਹੈ ਵੱਡਾ।
ਸੌਸ ਆਪਾਂ ਸਿਲੈਕਟ ਕਰਾਈਏ।
ਹੂੰ ਨਹੀਂ ਨਹੀਂ ਵੱਡਾ ਆਪਾਂ ਦਵਾ ਦਿੰਦੇ ਮਾੜਾ ਜਿਹਾ ਹੋਰ ਵੱਡਾ ਲੈਣਾ ਤਾਂ ਕੋਈ ਦੱਸ ਦੇ ਕੋਈ ਕੁਲਚਾ ਕਾਲਚਾ।
ਨਹੀਂ ਨਹੀਂ ਉਹ ਗ੍ਰੀਨ ਚੱਕ ਲਗੇ, ਉਹ ਚੱਕ ਕੇ ਲੈ ਲਾਂਗੇ।
ਹਾਂ ਗ੍ਰੀਨ ਚੱਕਰ ਨੂੰ ਘੇਰਾ ਖੜ ਜਾ ਕੇ ਲਿਆਉਣਾ ਇੱਕ ਮਿੰਟ।
ਅੰਕਲ ਅੰਕਲ ਅੰਕਲ
ਅੰਕਲ ਜੀ ਗ੍ਰੀਨ ਸੌਸ ਚੱਕ ਕੇ ਦਿਓਗੇ ਜੀ? ਆ ਪਿੱਛੇ ਪਈ ਜਿਹੜੀ। ਹਾਂਜੀ ਫੜਾ ਕੇ ਲਵਲੀ ਨੂੰ ਆਂਡੇ ਇੱਥੇ ਮਦੀਰ ਵਾਲੇ ਅੱਡੇ ਤੇ ਪਿੰਡ ਹੁਸਨਰ ਖੜੇ ਆ ਇਸ ਟਾਈਮ। ਖੜੇ ਖਰੇ ਆ ਕੀ ਨੇ ਸੋ ਮੈਨੀ ਸੰਗਤਾਂ, ਬਾਬੇ, ਬੀਬੀਆਂ ਹਨਾ, ਤੇ ਸਕੂਟਰੀ ਤੇ ਮਾਲਾ।
ਨਾ ਉਹ ਭਰਾਵਾ ਇਹ ਜੇ ਕੰਮ
ਚਲੋ ਚਲੋ ਆਉਂਦਾ ਲਵਲੀ, ਬਸ ਉਹਨੂੰ ਫੜਾ ਕੇ ਆਂਡੇ ਤੇ ਫਿਰ ਗੁਰੂਸਰ ਚੱਲਦੇ ਆਪਾਂ। ਪਹੁੰਚ ਗਏ ਜੀ ਪਿੰਡ ਗੁਰੂਸਰ, ਲਗਭਗ ਘਰ ਕੋਲੇ ਹੀ ਆ ਗਏ ਬਈ। ਲੇਟ ਹੋ ਗਏ ਬਹੁਤ, ਹੁਣ ਕਾਹਲ ਆਈ ਜਾਂਦੀ ਛੇਤੀ ਛੇਤੀ। ਆਉਣ ਸਾਰ ਸਭ ਤੋਂ ਪਹਿਲਾਂ ਵੱਡੇ ਕਬੂਤਰਾਂ ਵਾਲਾ ਖੁੱਡਾ ਖੋਲ੍ਹ ਲਿਆ, ਦੂਜੇ ਮੁੰਡਿਆਂ ਨੂੰ ਚਾਬੀਆਂ ਦੇ ਕੇ ਗਾਂਹ ਭੇਜਦਾ ਬਈ, ਠੀਕ ਹੈ। ਉਹ ਸਿੱਧਾ ਤਾਹਾਂ ਜਾਂਦੇ ਆ ਬੱਚਿਆਂ ਕੋਲੇ, ਠੀਕ ਹੈ। ਉਹ ਬੱਚਿਆਂ ਨੂੰ ਛੋਲੇ ਛਾਲੇ ਦਿੰਦੇ ਹੈਗੇ ਤੇ ਆਪਾਂ ਉਹਨੇ ਇਹਨਾਂ ਦੇ ਪਾਣੀ ਵਾਲੇ ਡਰਿੰਕਰ ਵਗੈਰਾ ਲਈਏ ਚੱਕ, ਠੀਕ ਹੈ। ਜੇ ਪਾਣੀ ਪਿਆ ਹੋਇਆ ਤਾਂ ਲੋੜ ਹੀ ਨਹੀਂ ਹਨਾ, ਤੇ ਨਹੀਂ ਤਾਂ ਥੋੜਾ ਹੀ ਯਾਰ, ਪਾਣੀ ਤਾਂ ਪਿਆ ਬਹੁਤ ਹੈ ਵੈਸੇ ਯਾਰ ਬਾਬੇ। ਨਹੀਂ, ਚੱਕ ਹੀ ਲੈਨੇ ਯਾਰ। ਹਾਂਜੀ, ਚੱਕ ਲੈਂਦਾ ਜੀ ਇੱਕ ਡਰਿੰਕਰੀ। ਕਬੂਤਰਾਂ ਕੋਲ ਤਾਂ ਪਾਣੀ ਬਹੁਤ ਵੈਸੇ, ਤੇ ਦਾਣੇ ਵੀ ਬਹੁਤ ਪਏ ਸੀ। ਮੈਂ ਵੱਡਿਆਂ ਨੂੰ ਹੀ ਪਾ ਕੇ ਤੇ ਚੱਲਦੇ ਆ ਫਿਰ। ਇੱਕ ਮਿੰਟ ਨੂੰ ਇੱਥੇ ਰੱਖ ਦਈਏ। ਥੱਲੜੇ ਵੀ ਖੋਲੀ ਇਹਨਾਂ ਦੇ ਵੀ, ਕੱਢੀਏ ਸਾਰਾ ਸਮਾਨਾ ਬਾਹਰ। ਹਾਂਜੀ, ਆ ਗਏ ਜੀ ਉੱਪਰ ਵੀ। ਤੇ ਮੈਨੂੰ ਲੱਗਦਾ ਛੋਲੇ ਦੇ ਨਾਲ ਤਾਂ ਆਪਣੀ ਟੈਨਸ਼ਨ ਹੀ ਮੁੱਕ ਗਈ ਸਾਰੇ ਬੱਚਿਆਂ ਦੀ, ਹਨਾ? ਇਹ ਖੜ ਜਾ, ਹੁਣੇ ਪਤਾ ਲੱਗ ਜਾਣਾ। ਦਿਖਾਈ ਕੀ ਸੀਨ ਆ ਬੱਚਿਆਂ ਦਾ।
ਹੱਥ ਲਾ ਕੇ ਦੇਖ ਲੈ।
ਉਹੀ ਸਮਾਨਾ ਹੀ ਖਾਦਾ, ਸਰੋਂ ਤੇ ਦਾਣੇ ਹੀ ਖਾਦੇ ਇਹਨਾਂ ਨੇ।
ਹਾਂ, ਉਹਨਾਂ ਨੂੰ ਛੋਲੇ ਦੇ ਦਿੰਦੇ ਆ, ਜਾਂ ਜਿਨ੍ਹਾਂ ਨੇ ਘੱਟ ਖਾਦੇ ਉਹਨਾਂ ਨੂੰ ਛੋਲੇ ਦੇ ਦਿੰਦੇ ਆ।
ਫਿਰ ਜਿਨ੍ਹਾਂ ਨੇ ਨਹੀਂ ਖਾਦੇ ਉਹਨਾਂ ਨੂੰ ਦੇ ਦਿੰਦੇ ਆ, ਜਾਂ ਹਾਂ ਇਹ ਕਰ ਲੈਂਦੇ ਆ, ਛੋਲੇ ਦੇ ਤੇ ਖੁੱਡੇ ਹੀ ਛੱਡ ਦਾਂਗੇ ਸਾਰਿਆਂ ਨੂੰ ਆਪਾਂ।
ਬਸ ਐਂ ਕਰਨਾ।
ਆਹ ਤਾਂ ਰੱਜੀ ਬਹੁਤ ਆ ਨਾ ਯਾਰ ਬੱਚੇ,
ਆ ਤਾਂ ਫੁੱਲ ਰੱਜਿਆ, ਇਹਨੂੰ ਤਾਂ ਕੱਲੇ ਪਾਣੀ ਦੀ ਲੋੜ ਆ।
ਕਮਾਲ ਕਰੀ ਪਏ ਆ ਬੱਚੇ ਜੀ, ਹਨਾ ਯਾਰ।
ਇਹ ਆ ਵੀ ਰੱਜਿਆ ਲੈ।
ਉਹ ਕੀ ਯਾਰ,
ਸਾਡੇ ਇੱਕ ਹੋਰ ਦਿਖਾਉਣਾ ਤੈਨੂੰ, ਆਹ ਬੜਾ ਰੱਜਿਆ ਸੀਗਾ।
ਸਿਰਾ ਉਹਦਾ ਕੰਮ ਪੂਰਾ ਸਿਰਾ।
ਲੈ ਆ ਵੀ ਦੇਖ ਲੈ, ਇਹਦੇ ਅੰਦਰ ਵੀ ਹੈਗੇ ਥੋੜੇ ਥੋੜੇ।
ਇਹਦੇ ਥੋੜੇ ਜਿਹੇ।
ਬਸ ਜਿਹਦੇ ਘੱਟ ਆ ਉਹਨੂੰ ਦੇ ਦਾਂਗੇ।
ਹੂੰ, ਚਲੋ ਬਣਾਉਣਾ ਸਾਰਾ ਸੀਨ, ਦੇਖਦੇ ਆ ਕੀ ਬਣਦਾ ਆਪਾਂ। ਹਾਂਜੀ, ਇੱਕ ਕੰਮ ਤਾਂ ਹੋ ਗਿਆ ਸਾਡਾ ਸੌਖਾ ਭਾਈ, ਹਨਾ। ਭੂਆ ਨੇ ਸਾਡੇ ਆਉਣ ਤੋਂ ਪਹਿਲਾਂ ਧਰਤੇ ਆ ਬੱਚਿਆਂ ਨੂੰ ਦਾਣੇ, ਜਿਹੜੇ ਆ ਡੋਲੀਆਂ ਚ ਅੰਦਰ, ਡੋਲੀ ਇੱਕ ਡੋਲੀ 'ਚ ਹੀ ਸਾਰੇ ਬੱਚੇ ਉੱਤੇ ਤੁਹਾਨੂੰ ਪਤਾ ਅੰਦਰ, ਹਨਾ। ਭੂਆ ਨੇ ਨਾ ਮੇਰੇ ਟਰੇ ਭਰ ਕੇ ਧਰਤੀ, ਸਰੋਂ ਸਰੋਂ ਸਾਰਾ ਸਮਾਨਾਂ ਵਿੱਚ, ਬਾਜਰਾ, ਛੋਲੇ ਛਾਲੇ ਸਾਰਾ ਸਮਾਨ ਪਾ ਕੇ, ਹਨਾ। ਤੇ ਸਾਡੇ ਉਹਨਾਂ ਨੂੰ ਵੀ ਅੱਧੇ ਤੋਂ ਵੱਧ ਬੱਚੇ, ਲਗਭਗ ਅੱਸੀ ਪਰਸੈਂਟ ਬੱਚੇ ਤਾਂ ਡੱਕੇ ਬੈਠੇ ਦਾਣੇ ਨਾਲ। ਵਿੱਚੋਂ ਚਾਰ ਪੰਜ ਬੱਚੇ ਜਿਹੜੇ ਨੇ ਦਾਣੇ ਨਹੀਂ ਖਾਦੇ, ਉਹ ਚਾਰ ਪੰਜ ਬੱਚਿਆਂ ਨੂੰ ਛੋਲੇ ਦੇ ਚੱਲਾਂਗੇ, ਬਾਕੀਆਂ ਨੇ ਤਾਂ ਦਾਣੇ ਖਾ ਹੀ ਲਏ। ਤੇ ਉਹਨਾਂ ਨੂੰ ਸਾਰਿਆਂ ਨੂੰ, ਇਹ ਬੱਚਿਆਂ ਨੂੰ ਅੱਜ ਆਪਾਂ ਖੁੱਡੇ ਚ ਐਡ ਕਰ ਦਿਆਂਗੇ ਤੀਜੇ ਨੰਬਰ ਵਾਲੇ 'ਚ, ਠੀਕ ਹੈ ਜੀ। ਇਹ ਸਾਰੇ ਬੱਚੇ ਆਪਾਂ ਇਧਰਲੇ ਖੁੱਡੇ ਚ ਐਡ ਕਰ ਦਿਆਂਗੇ। ਇਧਰ ਦਸ ਬੱਚੇ ਆ, ਬਾਕੀ ਇਹ ਹੋ ਜਾਣਗੇ ਸਾਰੇ ਛੋਟੇ ਇੱਕ ਪਾਸੇ, ਕਬੂਤਰਾਂ ਦੇ ਵੱਡੇ ਇੱਕ ਪਾਸੇ ਤੇ ਵੱਡੇ ਕਬੂਤਰ ਇੱਕ ਪਾਸੇ। ਤੇ ਬਾਕੀ ਆ ਦਾਣਾ ਪਾਣੀ ਕਰਤਾ ਤਿਆਰ ਜੀ, ਠੀਕ ਹੈ। ਤਿੰਨੇ ਖੁੱਡਿਆਂ ਦਾ ਦਾਣਾ ਕਰਤਾ ਤਿਆਰ, ਪਾਣੀ ਥੱਲੇ ਮੁੰਡੇ ਤਿਆਰ ਕਰੀ ਜਾਂਦੇ ਆ। ਨਹੀਂ ਨਹੀਂ ਤਿਆਰ ਕੀ ਕਰਨੇ, ਲੈ ਹੀ ਜਾਂਦਾ ਬਾਹਲਾ ਭਰਿਆ ਤਾਂ ਨਹੀਂ, ਵੱਧ ਵੱਧ ਜਿਹਦੀ ਹੈ ਨਾ।
ਹੈਂ ਬਈ, ਦਾਣੇ ਘਰ ਕਰ ਲਾ ਤੁਸੀਂ।
ਦਾਣੇ ਤਾਂ ਕਰਤੇ ਤਿਆਰ ਮੈਂ।
ਸਾਰਿਆਂ ਦਾ ਕਰਤਾ ਪਾਣੀ ਤਿਆਰ।
ਅੱਛਾ, ਬਸ ਦਾਣੇ ਤਾਂ ਤਿਆਰ ਆ ਬਸ ਇਹਨਾਂ ਦੇ।
ਕੀ ਕਹਿੰਦੇ ਆ?
ਇਹ ਇਹ ਬਹੁਤ ਹੱਦ ਤੱਕ ਖਾ ਹੀ ਗਏ, ਖਾਈ ਜਾਂਦੇ ਆ। ਦਾਣੇ ਲਗਭਗ ਸਭ ਦੇ ਤਿਆਰ ਆ।
ਪਾਣੀ ਧਾਰੀ ਦੇਗੇ।
ਖੜੇ ਦਾਣਾ ਦੇ ਉੱਦੀ ਧਰਾਂਗੇ ਆਪਾਂ।
ਖੜ ਜਾ ਫਿਰ, ਇੱਥੇ ਬਾਰਾਂ ਚ ਰੱਖ ਦੇ
ਆਪਾਂ ਐਂ ਕਰੀਏ, ਇਹਨੂੰ ਬਾਰਾਂ ਚ ਰੱਖ ਕੇ ਤੇ ਆਪਾਂ ਥੱਲੇ ਹੀ ਚਲੇ ਗਏ, ਥੱਲੇ ਦਾ ਕਰਕੇ ਆ ਗਏ ਆਪਾਂ ਫਿਰ ਆਪਾਂ।
ਥੱਲੇ।
ਹਾਂ ਹਾਂ, ਬਸ ਚੱਲਦੇ ਆਂ, ਆਜੋ ਚੱਲੀਏ।
ਬਸ ਪਾਣੀ ਤਿਆਰ ਆ, ਦਾਣੇ ਕਰ ਲਾ।
ਚਲੋ ਥੱਲੇ ਚੱਲਦੇ ਆਂ ਬਾਬੇ, ਠੀਕ ਹੈ। ਛੋਲੇ ਖਾ ਲਗੇ ਮਾੜੇ ਮਾੜੇ, ਆ ਜਾਓ। ਲਓ ਜੀ, ਰੱਖੋ ਝੋੜ ਉਸਤਾਦ ਜੀ, ਸਿੱਧੀ ਕਰਕੇ ਜੀ।
ਇਹਦਾ ਨਾਂ ਹੀ ਝੋੜ ਦਾ ਦੱਸਦਾ ਮੈਂ।
ਹੂੰ, ਬਿਗ ਪਲੇਅਰਸ ਬਿਗ ਕਬੂਤਰਸ ਰੱਖਤਾ ਜੀ। ਇੱਧਰ ਵੀ ਦਾਣਾ ਵੱਡੇ ਜੋੜਿਆਂ ਪਾਸੇ ਭੇੜੋ ਜੀ। ਕੋਈ ਨਾ ਜੀ, ਇਹ ਡਾਉਣੇ ਨਹੀਂ ਆਪਾਂ ਜੀ।
ਇਹ ਡਾਉਣੇ ਨਹੀਂ ਮੈਂ ਕਿਹਾ ਆਪਾਂ ਜੀ, ਇਹ ਬੰਦ ਹੀ ਆਪਣੇ ਵੱਡੇ ਹੀ।
ਨਹੀਂ ਨਹੀਂ, ਇਧਰ ਬੰਬ ਆਇਆ, ਫੱਟ ਵੀ ਸਕਦਾ।
ਹਾਂ ਨਹੀਂ
ਓਏ ਐ ਕਰੋ, ਖੁੱਲੇ ਤਾਂ ਹੈਗੇ, ਪਾਣੀ ਚੱਕ ਲਿਓ ਓਏ।
ਨਹੀਂ ਪਾਣੀ ਪਾਇਆ ਪਿਆ ਪਾਵਾਂਗੇ, ਪਰ ਚਾਹ ਪੀ ਕੇ ਫੇਰ ਹੀ ਪਾਵਾਂਗੇ।
ਓਏ ਪਾਲਾ ਬਸ।
ਪਾਉਣੇ ਹੀ ਦਾਣੇ ਬਿੱਗ ਕਬੂਤਰ ਨੂੰ ਪਾਉਣੇ ਆ। ਪਹਿਲਾਂ ਪੱਤੀ ਮਾਰ ਕੇ ਸਾਫ਼ ਕਰਨਾ ਪੈਂਦਾ ਜਗਾੜਮੈਂਟ, ਠੀਕ ਹੈ। ਉਹ ਦਾਣੇ ਦੋਨੇ ਖਿਲਰਦੇ ਆ, ਮਿੱਠਾ ਜਿਹਾ ਰੱਖਦੇ ਆ, ਠੀਕ ਹੈ ਕਿ ਨਹੀਂ? ਉਹ ਸਾਰਾ ਸੀਨ ਬਣਾਉਣਾ ਪੈਂਦਾ ਹੈਗਾ। ਪੱਤੀ ਨਰਮ ਵਾਲੀ ਹੈ ਹਨਾ, ਮਿਲਾ ਕੇ ਉਹਨੂੰ ਉਸ ਹਿਸਾਬ ਤੇ ਵੱਧ ਪਾਣੀ ਪਊ ਅੱਜ ਖਰਾਬ, ਠੀਕ ਹੈ ਕਿ ਨਹੀਂ? ਐਂ ਥੱਲੇ ਡੁੱਲ ਦਾਣੇ ਮੱਲੋ ਮੱਲੀ ਧੱਕਾ ਜਾਂਦਾ ਜੀ।
ਹੂੰ ਇਧਰਲਾ ਚੱਲੀ ਜਾਂਦਾ, ਪਾਣੀ ਰੱਖਤਾ ਜੀ, ਦਾਣੇ ਕੋਈ ਸਾ ਤਿਆਰ ਕਰੀ ਜਾਂਦੇ ਆ। ਤੇ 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 ਆਪਣੇ ਹੋ ਖੁੱਡਿਆਂ ਦਾ ਸਾਰਾ ਨਿਬੇੜਿਆ ਹੈ। ਮੈਂ ਪਾਣੀ ਧਰਿਆ ਆ, ਇਹ ਕਹਿੰਦੇ ਸੀ ਨਹੀਂ ਧਰਨਾ, ਮੈਂ ਕਿਰਪਾਨਾਂ ਮਾਰੀਆਂ ਇਹਨਾਂ ਦੇ ਧਰਿਆ ਆ।
ਲਓ ਜੀ, ਤੇ ਬਾਹਰਲੀ ਟਰੇ ਫੜਾਏ, ਬਾਹਰਲੀ ਟਰੇ ਫੜਾ
ਹੇ ਆਹ ਸਾਫ਼ ਕਰਨ ਵਾਲੀ ਯਾਰ, ਖੜ ਜਾ।
ਕਰਤੀ ਕਰਤੀ ਸੁੱਕਾਂ ਬਿਠੇ ਰਹਿ ਗਾ, ਗਿੱਲੀਆਂ ਤਾਂ ਸਾਹ ਚੱਕਦੀਆਂ ਜਿੰਨੀਆਂ ਸੀਗੀਆਂ, ਤਾਂ ਸੁੱਕਾ ਸਮਾਨ ਨਹੀਂ ਹੈ।
ਨਹੀਂ ਯਾਰ, ਹੈਗਾ। ਸੁੱਕੀਆਂ ਤਾਂ ਚੱਕਣੀਆਂ ਸੀ, ਗਿੱਲੀਆਂ ਦਾ ਚੱਕ।
ਨਹੀਂ ਨਹੀਂ, ਗਿੱਲੀਆਂ ਜਿਵੇਂ ਆਹ ਲੱਗੀ ਪਈ, ਇਹ ਆਹ ਚੀਜ਼ ਬਸ ਇਹ ਤਾਂ ਕਰਦੀ ਹੈ, ਬਾਕੀ ਕੋਈ ਚੱਕਰ ਨਹੀਂ। ਸੁੱਕੇ ਦਾ ਆਪਾਂ ਨੂੰ ਕੋਈ ਡਰ ਨਹੀਂ। ਹੂੰ ਨਾ ਸੁੱਕਾ ਸਮਾਨ ਤਾਂ ਚੰਗਾ ਹੀ ਹੈ, ਸੁੱਕੇ ਤੋਂ ਕੌਣ ਡਰਨਾ।
ਸੁੱਕੇ ਸਮਾਨ ਦਾ ਕੋਈ ਡਰ ਨਹੀਂ, ਸੁੱਕੇ ਸਮਾਨ ਦਾ ਕੋਈ ਡਰ ਨਹੀਂ ਹੈ ਨਾ।
ਹੂੰ ਇਹਨੂੰ ਬਾਹਲਾ ਨਹੀਂ ਪਾਉਣਾ, ਇਹਨੂੰ ਹਾਂ ਇੰਨੀ ਕੁ ਪਾ ਕੇ ਚੱਲਾਂਗੇ।
ਇਹ ਕਬੂਤਰਾਂ ਦੀ ਆ,
ਹਾਂ ਇਹਨੂੰ ਇੰਨਾ ਕੀ ਪਾ ਕੇ ਚੱਲਾਂਗੇ, ਖਾਂਦੀ ਕਾ ਘੱਟ ਆ ਯਾਰ, ਗੰਦ ਜਿਹਾ ਬਾਹਲਾ ਲੱਗਦਾ।
ਕਬੂਤਰੀਆਂ ਵੀ ਘੱਟ ਆ ਇੱਧਰ, ਗਿਣੀ ਮੜੀਆਂ ਦਸ ਪੰਦਰਾਂ ਹੋਣਗੀਆਂ ਨਾ।
ਮੈਂ ਦਸ ਕਬੂਤਰ ਇੰਨੀ ਕੁ ਮਸਾਂ ਹੀ ਖਾਣਗਾ, ਰੱਖ ਦਿੰਦੇ, ਕੋਈ ਚੱਕਰ ਨਹੀਂ। ਲਓ ਜੀ, ਕਬੂਤਰਾਂ ਨੂੰ ਵੀ ਰੱਖਦੀ, ਪਾਣੀ ਵੀ ਰੱਖਦਾ ਕਬੂਤਰਾਂ ਦਾ, ਠੀਕ ਹੈ ਜੀ। ਇੱਧਰ ਆਪਣੇ ਮੇਨ ਜੋੜੀਆਂ ਦਾ ਹਨਾ ਦਾਣਾ ਪਾਣੀ ਤਿਆਰ ਹੈ, ਰੱਖਤਾ।
ਇੱਧਰ ਆ ਵੀ ਧਰਤਾ, ਆ ਖੋਲ ਦੋ ਜੀ ਖਜ਼ਾਨਾ।
ਤੇ ਖੋਲ ਦੀਏ, ਕੋਈ ਨਾ ਕੋਈ ਨਾ ਕੋਈ ਨਾ।
ਆ ਤਾਂ ਭੇੜ ਦੇ ਕੰਜਰ ਦਿਆ
ਆ ਕੌਣ ਫੜੀ ਪੈਂਦਰ ਓਏ?
ਬਾਬਾ
ਆਏ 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 ਆਇਓ।
ਆਇਆ ਬਾਹਰ ਹੀ ਆਇਆ।
ਹਾਂਜੀ, ਥੱਲੋਂ ਕੰਮ ਲਗਭਗ ਕੰਪਲੀਟ ਕਰਿਆ ਏ, ਠੀਕ ਹੈ। ਇੱਕ ਦੁੱਧ ਵਾਲਾ ਕੱਪ ਧੋ ਲਓ, ਇਹ ਚ ਆਪਣੀ ਚਾਹ 'ਚ ਹੀ ਪਾਇਆ ਹੋਣਾ ਦੁੱਧ ਹਨਾ।
ਨਹੀਂ ਕੋਈ ਚੱਕਰ ਨਹੀਂ, ਦੁੱਧ ਹੀ ਆ, ਧੋਣਾ ਕੀ ਹੈਗਾ।
ਨਹੀਂ ਨਹੀਂ, ਉਹ ਫਿਰ ਕੱਚਾ ਜਿਹਾ ਕੰਮ ਹੋ ਜਾਊਗਾ ਨਾ ਵਿੱਚ ਚਾਹ ਦੇ, ਸਮਝਿਆ ਕਰ।
ਨਹੀਂ ਨਹੀਂ, ਮੈਂ ਪੀ ਲੂੰਗੀ।
ਤੂੰ ਪੀ ਲੈ ਪੀ, ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਤਾਂ ਕਹਿੰਦਾ ਇਹਨਾਂ ਨੂੰ ਵੀ ਰੱਖ ਹੀ ਦੇਈਏ ਯਾਰ ਹਨਾ, ਵੱਡੇ ਕਬੂਤਰਾਂ ਨੂੰ, ਠੀਕ ਹੈ। ਆਇਓ ਬੇਟਾ, ਆਓ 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 ਆਓ। ਓਏ ਓਏ ਓਏ, ਬੰਬ ਦਾ ਤਾਂ ਬੰਬ ਬਣਾ ਬਾਈ। ਆਓ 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 ਆਓ। ਬੰਬ ਜਮਾ ਪੈਰ ਥੱਲੇ ਸੀਗਾ ਵਿਚਾਰਾ।
ਪਾਊਡਰ ਜੇ ਤਾਂ ਹੋਰ ਹੀ ਕੋ ਬਣਿਆ ਪਿਆ ਸੀ ਵਿੱਚ ਓਏ।
ਹੋਰ ਮੈਦਾ।
ਹੋਰ ਐਂ ਲੱਗਦਾ ਜਿਵੇਂ ਵਾਲ ਪੁੱਟੀ ਕੱਢੀ ਹੁੰਦੀ ਵਿੱਚੋਂ।
ਲਓ ਜੀ, ਨਾ ਨਹੀਂ ਦਾਣੇ ਰੱਖ ਦੇ, ਪਾਣੀ ਰਹਿ ਗਿਆ, ਉਹ ਚਾਹ ਪੀ ਕੇ ਰੱਖਾਂਗੇ।
ਹਾਂਜੀ, ਹੁਣ ਛੱਡੋ ਜੀ। ਓਕੇ ਜੀ, ਠੀਕ ਆ। ਦੋ ਸੌ ਚੋਂ ਸਾਰੇ ਦਾ ਕੋਈ ਜਾਗ ਪੈਂਦਾ ਜੀ। ਆ ਫੜੋ ਉਸਤਾਦ ਜੀ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਤਿੰਨ ਕੱਪ ਨਹੀਂ ਲੱਭਣੇ ਬੀਬਾ, ਚਾਹ ਵਾਲੇ ਬੀਬਾ ਹੈ। ਲਓ ਜੀ, ਇਹਨਾਂ ਨੂੰ ਤਾਂ ਦਾਣੇ ਬਹੁਤ ਆ ਹਨਾ, ਪਾਣੀ ਵੀ ਬਹੁਤ ਹੈ। ਸੁੱਖ ਨਾਲ ਡੱਕ ਕੇ ਬੱਚਿਆਂ ਨੂੰ ਦੇਤਾ ਹੋਣਾ ਇਹਨਾਂ ਨੇ ਹਨਾ। ਤੇ ਇਹਨਾਂ ਨੂੰ ਇਹਨਾਂ ਨੂੰ ਵੀ ਬਹੁਤ ਆ।
ਇਹ ਤਾਂ ਦਿਨ ਖੜੀ ਪਾ ਤਾਂ ਹੀ ਤਾਂ ਮੈਂ ਪਾਣੀ ਦਿਨ ਖੜੇ ਕਰਤਾ ਸੀ।
ਹੂੰ ਇਹਨਾਂ ਨੂੰ ਤਾਂ ਦਾਣਾ ਪਾਣੀ ਟਾਈਮ ਲਈ ਪਾ ਦੇ ਆਪਾਂ ਨਾ, ਇਹਨਾਂ ਨੂੰ ਤਾਂ ਬੰਦ ਕਰ ਹੀ ਚੱਲੇ ਗਏ, ਤੜਕੇ ਉੱਠ ਕੇ ਆਪੇ ਚੁੱਕ ਲੈਣਗੇ। ਸਹੀ ਹੈ ਕਿ ਨਹੀਂ?
ਬਸ ਉਹਨਾਂ ਦੇ ਲੋਕ ਲਾਉਣ ਵਾਲੇ ਰਹਿ ਗਏ ਉਹ ਬਾਹਰ
ਹੂੰ ਆਹ ਲੋਕ ਲੱਗ ਗਏ, ਡਨ। ਬਸ ਉਹ ਮੇਨ ਗਾਂਹ ਵਾਲੇ ਜੁੜੇ ਲੋਕ ਲਾਉਣ ਵਾਲੇ, ਉਹ ਵੀ ਲਾ ਦਿਆਂਗੇ। ਹਾਂਜੀ, ਡਨ ਆ ਜੀ ਕੰਮ ਬਾਬੇ ਦੀ ਕਿਰਪਾ ਨਾਲ। ਡੱਕੇ ਬੈਠਾ ਵੀ ਵਧੀਆ, ਬੱਚਿਆਂ ਨੂੰ ਚੋਕ ਜਾ ਕੇ ਦੇ ਤੇ ਟਾਈਮ ਨਾਲ ਹੀ ਚੋਕ ਜਾ ਕੇ ਹਨਾ। ਤੇ ਕਲਪਨਾ ਮੁਫਤ ਹੈ ਕੰਮ ਆ। ਦੇਖੋ ਉਹ ਯਾਰ, ਆਹ ਬੱਚਿਆਂ ਦੀ ਮਾਤਾ ਫੁੱਟਦੀ ਹੁੰਦੀ ਨਵਿਆਂ ਦੇ ਯਾਰ। ਯਾਰ ਆਹ ਧੱਕਾ ਯਾਰ ਬਾਈ ਯਾਰ, ਮਾਤਾ ਵਾਲਾ ਤਾਂ ਬਾਹਲਾ ਯਾਰ ਬੁਰਾ ਹਾਲ ਆ ਬਾਈ ਯਾਰ ਹਨਾ। ਬੱਚੇ ਆ ਵੀ ਰੱਜੇ ਬੈਠੇ ਬਾਬੇ ਦੀ ਕਿਰਪਾ ਨਾਲ। ਹਾਂ, ਆਹ ਵੀ ਡੱਟਿਆ ਬੈਠਾ, ਆ ਵੀ ਸੈੱਟ ਹੈ ਕੰਮ, ਸੈੱਟ ਆ। ਸਭ ਬੱਚੇ ਡੱਕੇ ਬੈਠੇ, ਓਕੇ ਰਿਪੋਰਟਾਂ ਦਾ ਕੰਮ। ਚੱਲੀਏ ਹੁਣ ਆਪਾਂ ਤਾਂ ਤੜਕ ਉੱਠ ਕੇ ਦੇ ਦੇਣਗੇ। ਚਲੋ ਭਾਈ, ਵਾਧੂ ਆ ਸਾਰਾ ਸਮਾਨ। ਬੱਚੇ ਸਭ ਦੇ ਪੋਟੇ ਫੁੱਲ ਕਰਤੇ ਕਬੂਤਰਾਂ ਨੇ, ਸਭ ਨੂੰ ਕੈਲਸ਼ੀਅਮ ਪਾਣੀ ਦੇਤਾ ਡੱਟ ਕੇ ਜਾਵਾਂ। ਚਲੋ ਭਾਈ, ਜਿੰਦੇ ਕੁੰਡੇ ਉਧਰ ਲਾਏ ਸਾਰਿਆਂ ਨੂੰ, ਬਸ ਇਹਨਾਂ ਨੂੰ ਵੀ ਲਾ ਕੇ ਘਰੇ ਜਾਣ ਦੀ ਤਿਆਰੀ ਕਰਦੇ ਆਂਗੇ। ਲੇਟ ਆਏ ਸੀਗੇ ਤੇ ਟਾਈਮ ਨਾਲ ਚੱਲੇ ਆਂਗੇ ਆਪਾਂ, ਠੀਕ ਹੈ ਕਿ ਨਹੀਂ? ਓਕੇ ਆ ਜੀ। ਹਾਂਜੀ, ਆ ਗਏ ਜੀ ਝੋਰੜਾ।
ਉੱਡਿਆਂ ਦੀ ਥਾਂ ਤੇ ਫੇਰ ਆ ਗਏ।
ਹੂੰ ਹੂੰ ਉਹ ਹੈ ਹੀ ਨਾ, ਉਹ ਇਹਨਾਂ ਦਾ ਖਿਆਲ ਹੀ ਨਹੀਂ ਕੀਤਾ ਆਪਾਂ। ਓਏ ਹੈਗੇ ਆ, ਐਂ ਕਰੀ ਜਾ ਕੇ ਨਾ ਪਾਣੀ ਪੂਣੀ ਦੇ ਦੀ, ਬੱਚੇ ਨਿਕਲ ਕੇ ਵੱਡੇ ਹੋ ਗਏ ਹੋਣਗੇ।
ਕਿਆ ਧਰਨਾ ਕੋਲੇ ਆ ਬਸ।
ਜਿਹੜੇ ਹਿਸਾਬ ਤੇ ਆਪਾਂ ਘਰੋਂ ਤੁਰੇ ਨਾ ਲੈ ਕੇ ਇਹਨਾਂ ਨੂੰ ਨਿਕਲ ਨਿਕਲੇ ਪਲ ਕੇ ਏਡੇ ਹੋ ਗਏ ਹੋਣਗੇ। ਛੋਲੇ ਦੇ ਕੇ ਤੇ ਉਹਦੀ ਪਾਣੀ ਦੇ ਕੇ ਬਹਾ ਦੇਣਾ ਇਹਨੂੰ, ਠੀਕ ਹੈ ਸੁਨਿਆਰਾ। ਹਾਂਜੀ, ਫਿਰਦੇ ਆ ਜੀ ਪਿੰਡ ਔਲਖ ਧੱਕੇ ਖਾਂਦੇ।
ਇੱਕ ਹੋਰ ਆ ਕਿ ਉਹਦੇ ਕੋਲ ਜਾਣਾ।
ਨਹੀਂ ਨਹੀਂ, ਜਿਹੜੇ ਕੋਲੇ ਆ ਲੈ, ਜਿਹੜੇ ਕੋਲੇ ਆ ਲੈ ਕੇ ਆਂਦਾ ਚੱਲ ਉਹਦੇ ਕੋਲੇ ਚੱਲ। ਅੱਛਾ, ਚੱਲਦੇ ਆ, ਦੇਖਦੇ ਆ ਕੀ ਬਣਦਾ, ਕਿਹੜੇ ਸੁਨਿਆਰੇ ਕੋਲੇ ਲੈ ਕੇ ਚੱਲਦੇ ਆ ਇਹ। ਹਾਂਜੀ, it's sandwich time ਮੇਰੇ ਵੀਰੋ, ਠੀਕ ਹੈ ਕਿ ਨਹੀਂ? ਸੁਨਿਆਰੇ ਕੋਲੇ ਵੀ ਜਾਏ, ਸੁਨਿਆਰੇ ਕੋਲੇ ਵੀ ਜਾਏ ਜੀ, ਠੀਕ ਹੈ, ਤੇ ਉੱਥੇ ਡਨ ਕਰਾਏ ਕੰਮ। ਹਾਂਜੀ, ਚੱਲਦੇ ਆ ਜੀ, ਬਸ ਖਾ ਪੀ ਲਿਆ ਇੱਥੇ। ਝੋੜ ਵਾਲਾ ਮੁੰਡਾ ਬਾਏ ਤੈਨੂੰ, ਠੀਕ ਆ, ਹੱਥ ਮਿਲਾਉਂਦੇ ਨੀ ਹੁੰਦੇ ਜਾਂਦੇ ਟਾਈਮ। ਬਸ ਝੋੜਾਂ ਤੋਂ ਵਾਪਸ ਚੱਲਦੇ ਆ। ਮੁੜਨਾ ਤਾਂ ਮੈਨੂੰ ਹੋਇਆ ਪਿਆ ਔਖਾ ਇੱਥੋਂ ਬਹੁਤ ਜ਼ਿਆਦਾ। ਉਹ ਝੋੜਾਂ ਤੋਂ ਆਖਣਾ ਔਲਖ ਤੋਂ ਵਾਪਸ ਚੱਲਦੇ ਆ।
ਮੁੜਨਾ ਤੇ ਇੱਥੋਂ ਹੈ ਬਹੁਤ ਔਖਾ, ਪਰ ਮੁੜਨਾ ਪਊਗਾ ਔਖੇ ਸੌਖਿਆਂ ਨੂੰ, ਦਿਲ ਕਰੜਾ ਕਰਕੇ ਜਾਣਾ ਪੈਣਾ ਵਾਪਸ ਤੋਂ ਬਾਬਿਓ। ਹਾਂਜੀ, ਆ ਗਏ ਮੇਰੇ ਦੋਸਤੋ ਘਰੇ। ਹੋ ਟਾਈਮ ਹੋ ਗਿਆ ਬਹੁਤ ਯਾਰ। ਚਲੋ ਮੇਰਾ ਫੋਨ ਨਾ ਬੰਦ ਹੋਣ ਵਾਲਾ ਨਾ ਕਰਾਂ, ਮੈਂ ਜ਼ਿਆਦਾ ਵੀਡੀਓ ਜੀ ਨਹੀਂ ਲਾਉਂਦਾ। ਇੱਕ ਮਿੰਟ, ਪਹਿਲੇ ਨੰਬਰ ਤੇ ਤਾਂ ਗੇਟ ਖੋਲ੍ਹ ਕੇ ਐਂਟਰ ਕਰੀ ਅੰਦਰ। ਮੈਨੂੰ ਲੱਗਦਾ ਬਈ ਲੀਓ ਜਿੱਥੇ ਬੰਨ੍ਹ ਕੇ ਗਈ ਸੀ ਉੱਥੇ ਹੀ ਬੰਨਿਆ ਪਿਆ ਸ਼ਾਇਦ ਯਾਰ ਸੌ ਪਰਸੈਂਟ ਤਾਂ। ਤੇ ਜੇ ਘਰਦਿਆਂ ਨੇ ਆ ਕੇ ਰੋਟੀ ਰਾਟੀ ਪਾ ਤੀ ਖੁੱਲ੍ਹਾ ਛੱਡ ਕੇ ਤਾਂ ਬੜੀ ਚੰਗੀ ਗੱਲ ਹੈ, ਤੇ ਬਾਹਰ ਹੀ ਬੈਠਾ ਹੋਇਆ ਤੇ ਫੇਰ ਭੈਣ ਮਾੜੀ ਗੱਲ ਆ ਨਾ। ਚਲੋ ਦੇਖਦੇ ਆ। ਸੱਚ ਹਾਂ, ਇੱਕ ਆਪਣੀ ਕਬੂਤਰੀ ਬਈ, ਇੱਕ ਆਪਣੀ ਕਬੂਤਰੀ ਵੀ ਵਿਚਾਰੀ ਉਹ ਨਹੀਂ ਨਹੀਂ ਲੀਓ ਨੂੰ ਰੋਟੀ ਪਾਣੀ ਮਿਲ ਗਿਆ ਸੌ ਪਰਸੈਂਟ। ਇੱਕ ਆਪਣੀ ਕਬੂਤਰੀ ਵੀ ਸੱਚ ਬਾਹਰ ਸੀਗੀ ਹਨਾ, ਗੁਲਾਬੀ ਕੱਛ ਨਿੰਮ 'ਚ ਬੈਠੀ ਸੀਗੀ, ਬਸ ਇੱਕ ਉਹਦੀ ਟੈਨਸ਼ਨ ਹੈ। ਤੇ ਚਲੋ ਦੇਖਦੇ ਆ ਕੀ ਹਿਸਾਬ ਕਿਤਾਬ ਹੈ। ਇੱਕ ਮਿੰਟ ਹਨਾ, ਨਾ ਲਿਓ ਯਾਰ, ਐਂ ਨਾ ਕਰ ਯਾਰ, ਨਾ ਯਾਰ ਲਿਓ ਓਏ, ਉੱਤੇ ਨਹੀਂ ਚੜਨਾ, ਨਹੀਂ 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 ਚੜਨਾ ਉੱਤੇ, ਨਹੀਂ। ਲੈ ਧੱਕਾ ਕਰੀ ਜਾਂਦਾ ਯਾਰ ਮੇਰੇ ਨਾਲ ਬਈ। ਇਹ ਕੀ ਹੋ ਗਿਆ ਅੱਜ, ਬਾਹਲਾ ਮੋਹ ਹੋਈ ਜਾਂਦਾ ਹੈ ਓਏ, ਰੋਈ ਤਾਂ ਨਹੀਂ ਜਾਂਦਾ ਕੰਜਰ ਦਾ, ਕਿਤੇ ਕਹਿੰਦਾ ਹੋਏ ਨਾ, ਕਿਤੇ ਕਹਿੰਦਾ ਇਹ ਪੁੱਛਿਆ ਹੀ ਨਹੀਂ ਮੈਨੂੰ ਇੰਨੇ ਦਿਨ ਹੋ ਗਏ ਹੈ। ਦੱਸੀ ਇੱਧਰ ਦੇਖ, ਤੇਰੇ ਨਾਲ ਪਿਆਰ ਨਹੀਂ ਕਰਦਾ। ਨਾ ਨਾ ਉੱਤੇ ਚੜ੍ਹਨ ਦੀ ਕੋਸ਼ਿਸ਼ ਨਾ ਕਰ ਪੁੱਤ, ਇੱਥੇ ਨਹੀਂ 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 ਚੜ੍ਹਨਾ ਉੱਤੇ, ਚੜ੍ਹਨਾ ਹੀ ਨਹੀਂ, ਨਹੀਂ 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 ਉੱਤੇ ਨਹੀਂ ਚੜ੍ਹਨਾ, ਐਂ ਲੌਂਕਦਾ ਯਾਰ, ਉੱਤੇ ਨਹੀਂ ਚੜ੍ਹਨਾ, ਨਾ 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 ਉੱਤੇ ਪੈਣਾ ਬੰਦ ਹੈ ਲਈ ਉਹ ਨਹੀਂ ਨਹੀਂ, ਚੱਲ ਚੱਲ ਥੱਲੇ ਥੱਲੇ ਚੱਲ, ਇਹ ਗੱਲਾਂ ਚੰਗੀਆਂ ਨਹੀਂ ਹੁਣ ਆਪਣਾ। ਬਾਹਰ ਨਿਗਾਹ ਰੱਖ, ਆਪਣੀ ਕਬੂਤਰੀ ਬੈਠੀ ਹੈ। ਹਾਂਜੀ ਮੇਰੇ ਦੋਸਤੋ, ਤੇ ਆਪਾਂ ਉਹ ਦੇਖ ਲਈ ਜਿਹੜੀ ਇੱਕ ਬਾਹਰ ਬੱਚਾ ਰਹਿ ਗਿਆ ਸੀਗਾ ਆਪਣਾ, ਪੱਠੀ ਆ ਉਹ, ਚੱਲ ਤੇ ਬਚੀ ਜੀ ਦੇਖ ਲਈ ਯਾਰ, ਉਹ ਇੱਥੇ ਵੀ ਉਸੇ ਨਿੰਮ 'ਚ ਬੈਠੀ ਹੈ ਜਿੱਥੇ ਬੈਠੀ ਸੀ ਪਹਿਲਾਂ ਵਾਲੇ ਥਾਂ ਤੇ ਹੀ। ਆਇਓ ਤੁਹਾਨੂੰ ਦਿਖਾ ਵੀ ਦਿੰਦਾ ਮੈਂ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ, ਉਹ ਬੈਠੀ ਸਾਹਮਣੇ, ਇੱਕ ਮਿੰਟ ਮੈਂ ਨੈਕਸਟ ਕਰਦਾ, ਉਹ ਦਿਖ ਰਹੀ ਹੈ ਨਾ, ਆ ਰਹੀ, ਇਹ ਰਹੀ, ਉੱਥੇ ਦੀ ਉੱਥੇ ਹੀ ਬੈਠੀ ਹੈ। ਕੋਈ ਨਾ ਚਲੋ ਲੀਓ ਅੱਜ ਖੁੱਲ੍ਹੇ ਹੀ ਛੱਡਾਂਗੇ ਰਾਤ ਨੂੰ, ਵੀ ਬਿੱਲੀ ਬੁੱਲੀ ਨਾ ਚੜ੍ਹ ਜੇ ਨਿੰਮ ਤੇ ਹਨਾ, ਲੀਓ ਦੀ ਰਾਖੀ ਰਹੂਗੀ ਇੰਨੇ ਨਾਲ, ਠੀਕ ਹੈ ਕਿ ਨਹੀਂ। ਤੇ ਅੱਜ ਵੀ ਗਏ ਬਈ ਗੁਰੂਸਰ ਹਨਾ, ਅੱਜ ਤੁਹਾਨੂੰ ਮੈਂ ਦੱਸਦਾ ਉਹੀ ਸੀਨ ਬਣਿਆ ਵੀ ਬੱਚਿਆਂ ਨੂੰ ਮੰਨ ਕੇ ਚਲੋ ਭੂਆ ਨੇ ਦਾਣੇ ਪਾਤੇ, ਸਾਡੀ ਕਿਸਮਤ ਦੇ ਉਹਨਾਂ ਨੇ ਦਾਣੇ ਚੁੱਕ ਲਏ ਤੇ ਸਾਨੂੰ ਛੋਲੇ ਦੇਣੇ ਨਹੀਂ ਪਏ। ਸਾਰੇ ਬੱਚਿਆਂ ਨੇ ਦਾਣੇ ਚੁੱਕ ਲਏ, ਛੋਟੇ ਛੋਟਿਆਂ ਨੇ ਵੀ, ਤੇ ਉਹ ਸਾਰੇ ਬੱਚਿਆਂ ਨੂੰ ਅਸੀਂ ਪਾਣੀ ਦੇ ਦੇ ਕੇ ਖੁੱਡਾਂ 'ਚ ਛੱਡਿਆ, ਠੀਕ ਹੈ। ਖੁੱਡਾਂ 'ਚ ਛੱਡਤਾ, ਸਾਰੇ ਕਬੂਤਰਾਂ ਦਾ ਦਾਣਾ ਪਾਣੀ ਪਾਤਾ ਏ ਟੂ ਜ਼ੈਡ ਹਨਾ, ਬੱਚੇ ਬੁੱਚੇ ਦੇਖ ਲਏ। ਤੇ ਅੱਜ ਲੇਟ ਹੀ ਗਏ ਸੀ, ਇੰਜੈਕਸ਼ਨ ਇੰਜੈਕਸ਼ਨ ਤਾਂ ਵੈਸੇ ਲਾਉਣੇ ਵੀ ਨਹੀਂ ਸੀਗੇ ਅੱਜ। ਤੇ ਬਾਕੀ ਦਾਣਾ ਪਾਣੀ ਗੁ- ਗੁਰੂਸਰ ਆਪਾਂ ਕਰਿਆ, ਸਾਰੇ ਕਬੂਤਰ ਦੇਖ ਕਰਕੇ ਡਨ ਕਰਿਆ ਸਾਰਾ ਕੰਮ ਆਪਣਾ ਵੱਲੋਂ, ਠੀਕ ਹੈ ਜੀ। ਉਦੋਂ ਫਿਰ ਝੋੜ ਵਾਲੇ ਮੁੰਡੇ ਨੂੰ ਛੱਡਣ ਗਏ ਆਪਾਂ, ਝੋੜ ਵਾਲੇ ਮੁੰਡੇ ਨੂੰ ਛੱਡਣ ਤੇ ਇੱਕ ਆਪਣੇ ਕੋਲੇ ਕੜਾ ਆਇਆ ਸੀਗਾ ਹਨਾ ਯਾਰ, ਉਹ ਭੀੜਾ ਸੀਗਾ, ਉਹਨੂੰ ਖੁੱਲ੍ਹਾ ਕਰਾਉਣਾ ਸੀਗਾ। ਉਹ ਕਹਿੰਦੇ ਵੀ ਮੰਨ ਕੇ ਚਲੋ ਵੀ ਨੌ ਸੌ ਰੁਪਈਆ ਸਾਡੀ ਲੇਬਰ ਹੈ ਇਹਨੂੰ ਤੋੜ ਕੇ ਬਣਾਉਣ ਦੀ ਹਨਾ, ਨੌ ਸੌ ਰੁਪਈਆ ਉਹਨਾਂ ਦੀ ਲੇਬਰ ਹੋ ਗਈ ਤੋੜ ਕੇ ਬਣਾਉਣ ਦੀ। ਤੇ ਮੈਂ ਕਿਹਾ ਵਿੱਚ ਅੱਧਾ ਕੁ ਤੋਲਾ ਚਾਂਦੀ ਹੋਰ ਪਾ ਦਿਓ ਇਹਦੇ, ਹਨਾ। ਤੇ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ। ਤੇ ਦੋ ਹਜ਼ਾਰ ਚ ਹੱਲ ਉਹਦਾ ਹੋ ਜਾਣਾ, ਦੋ ਹਜ਼ਾਰ ਚ ਕੜਾ ਵੀ ਇੱਕ ਵਧੀਆ ਬਣ ਜਾਣਾ, ਹਨਾ। ਮੈਨੂੰ ਗਿਫਟ ਆਇਆ ਸੀ ਪਹਿਲਾਂ, ਉਹ ਛੋਟਾ ਸੀਗਾ। ਚਲੋ ਮੈਂ ਕਿਹਾ ਉਹਨੂੰ ਲੋਟ ਕਰਾ ਲਈਏ ਆਪਾਂ ਖੁਦ ਹੀ, ਹਨਾ, ਕਿ ਨਹੀਂ ਗਿਫਟ ਦਾ ਗਿਫਟ ਹੀ ਹੈ। ਚਲੋ ਆਪਣੇ ਵੱਲੋਂ ਨਾ ਰੱਖੋ, ਗਿਫਟ ਹੀ ਰੱਖੋ। ਤੇ ਬਸ ਉਹ ਹੋ ਜਾਣਾ। ਝੋੜਾ ਵਾਲੇ ਮੁੰਡੇ ਨੂੰ ਛੱਡਿਆ, ਫਿਰ ਉੱਥੇ ਖੜੇ ਰਹੇ ਵਾਹਵਾ ਟਾਈਮ। ਅਸੀਂ ਅਸੀਂ ਵਾਹਵਾ ਲੇਟ ਆਏ ਆ, ਮੈਂ ਤੇ ਬਜੀ ਕੁੱਲ ਬਣਾ ਕੇ, ਹਨਾ। ਬਸ ਠੀਕ ਆ, ਬਾਕੀ ਕੰਮ ਡਨ, ਹੋਰ ਤਾਂ ਕੁਝ ਰਹਿ ਨਹੀਂ ਗਿਆ। ਹਾਂ ਸੱਚ, ਤੁਹਾਨੂੰ ਖੁਰਾਕ ਆਹ ਕਮਰਾ ਵੀ ਸੱਚ, ਹਾਂ ਦੇਖੋ, ਆਹ ਕਮਰੇ 'ਚ ਪਹਿਲਾਂ ਕਿੰਨਾ ਗੰਦ ਵੱਜਿਆ ਪਿਆ ਸੀ ਨਾ। ਇਹ ਚੋਬਰ ਤੇ ਝੋੜਾਂ ਵਾਲੇ ਮੁੰਡੇ ਦੀ ਮਿਹਰਬਾਨੀ ਆ ਬਈ ਦੋਵਾਂ ਦੀ, ਜਿਨ੍ਹਾਂ ਨੇ ਕਮਰੇ ਤੇ ਫੁੱਲ ਜ਼ੋਰ ਲਾ ਕੇ ਤੇ ਕਮਰੇ ਨੂੰ ਸਾਫ਼ ਸਫਾਈ ਕਰਕੇ ਵਧੀਆ ਬਣਾਤਾ, ਹਨਾ। ਮੇਨ ਇਹ ਚੋਬਰ ਦੀ ਕਰਾਮਾਤ ਹੀ ਆ ਬਈ, ਚੋਬਰ ਨੇ ਸਾਰੀ ਇੱਥੇ ਮਿਹਨਤ ਕੀਤੀ ਹੈਗੀ, ਠੀਕ ਹੈ ਨੀ। ਚੋਬਰ ਐਨ ਵਧੀਆ ਬਣਾਤਾ ਕਮਰੇ ਨੂੰ। ਬਾਕੀ ਆ ਬੱਚੇ ਬੁੱਚੇ ਜੇ ਦੇਣਾ ਫੜ ਫੜਾ ਗਏ ਸਾਰੇ ਮੈਂ, ਜਿਹੜੇ ਬਿਮਾਰ ਬਮੂਰ ਹੈ, ਕੋਈ ਦਵਾਈ ਬੂਟੀ ਦਿੰਨੇ ਆ ਉਹਨਾਂ ਨੂੰ, ਕੋਈ ਛੋਲੇ ਛਾਲੇ ਦਿੰਨੇ ਆ, ਕੰਮ ਕਰਦੇ ਆ, ਕੋਈ ਦੁਕਾਨ ਤੋਂ ਖਾਣ ਨੂੰ ਫੜ ਕੇ ਲਿਆਉਣੇ ਆ, ਹਨਾ। ਰੋਟੀ ਦਾ ਪ੍ਰੋਟੈਸਟ ਚੱਲੀ ਜਾਂਦਾ, ਚੌਥਾ ਦਿਨ ਜਾਂਦਾ ਅੱਜ। ਹਾਂਜੀ ਮੇਰੇ ਦੋਸਤੋ, ਪੈ ਗਈ ਜੀ ਲਗਭਗ ਕੰਮ ਡਨ ਹੈ। ਦੁਕਾਨ ਤੋਂ ਖਾਣ ਨੂੰ ਚੀਜ਼ੀ ਲਿਆਂਦੀ ਸੀਗੀ ਭਾਈ, ਹਨਾ, ਮਾਊਂਟਨ ਡਿਊ, ਡਰਕੀ ਮਾਕੀ ਸਮਝਦੇ ਹੋ, ਪਰੀ ਭੁਜੀਆ, ਕੁਰਕੁਰੇ, ਮਿਕਸ ਉਹ ਮਿਕਸ ਭੁਜੀਆ ਜਿਹਾ ਹੁੰਦਾ ਜਿਹੜਾ, ਬਿਸਕੁਟਾਂ ਦਾ ਪੈਕਟ, ਟੌਫੀਆਂ, ਕਾਫੀ ਸਮਾਨ ਲਿਆਂਦਾ ਸੀਗਾ। ਤੇ ਬਾਕੀ ਡਨ ਹੈ ਬਸ ਕੰਮ, ਹੋਰ ਤਾਂ ਸੈੱਟ ਆ ਭਾਈ ਸਾਰੇ, ਹਨਾ। ਬਸ ਬਾਹਰ ਇੱਕ ਵਾਰੀ ਉੱਠਣਾ, ਲੋਕ ਲੂਕ ਲਾ ਕੇ ਆਉਣੇ ਖੁੱਡਿਆਂ ਨੂੰ, ਲੋਕ ਲੂਕ ਲਾ ਕੇ ਪਾਣੀ ਚੱਕਣਾ, ਹਨਾ, ਦੋ ਖੁੱਡਿਆਂ ਦਾ, ਬਸ ਉਹ ਪਾਣੀ ਚੱਕ ਕੇ। ਦਵਾਈ ਦਵੂਈ ਨਹੀਂ ਦਿੱਤੀ ਕਿਸੇ ਵੀ ਬੱਚੇ ਨੂੰ, ਨਹੀਂ ਦੇਖਿਆ ਕੋਈ ਦਵਾਈ ਕੁੱਟੀ ਵੀ ਨਹੀਂ, ਮੈਂ ਤਾਂ ਕੁਛ ਨਹੀਂ ਕੀਤਾ ਗਿਆ। ਸਹੀ ਦੱਸਦਾ ਮੈਂ ਉਲਝਿਆ ਪਿਆ ਸੀ ਨਾ, ਕਲਪਨਾ ਜਿਹੀ ਸੀ। ਮੈਂ ਕੱਲ੍ਹ ਨੂੰ ਦੇਖਾਂਗਾ ਸਾਰਾ ਕੁਛ ਉੱਥੇ ਕੀ ਬਣਦਾ ਬੱਚੇ ਬੁੱਚਿਆਂ ਦਾ। ਹਾਂਜੀ ਓਕੇ ਡਨ ਹੈ ਜੀ ਕੰਮ। ਜਿੰਦੇ ਕੁੰਡੇ ਮਾਰਤੇ ਆ ਭਾਈ ਸਾਰੇ, ਲਾਈਟ ਲੂਟ ਭਜਾ ਤੇ, ਲਾਈਟ ਤਾਂ ਅੱਜ ਬੰਦ ਹੀ ਸੀ ਖੁੱਡਿਆਂ ਵਾਲੇ ਤਾਂ। ਪਾਣੀ ਪੂਣੀ ਕੱਢਤਾ, ਪਰ ਟਰੇਆਂ ਟਰੂਆਂ ਕੱਢਤੀਆਂ ਸਾਰੀਆਂ ਬਾਹਰ ਭਾਈ ਆਪਾਂ, ਠੀਕ ਹੈ। ਤੇ ਹਾਂ ਸੱਚ, ਉਹ ਮੁਕਤਸਰ ਵਾਲੇ ਮੁੰਡੇ ਵੀ ਫੋਨ ਲਾਈ ਜਾਂਦੇ ਸੀ, ਅੱਜ ਭੁੱਲ ਹੀ ਗਿਆ ਉਹ ਤਾਂ ਤੁਹਾਨੂੰ ਦੱਸਣਾ ਮੈਂ। ਤੇ ਉਹ ਯਾਰ ਉਹ ਯਾਰ ਛੋਲੇ ਜਿਹੇ ਕਿੰਨੇ ਕੁ ਪਏ ਆ? ਚੱਲ ਕੋਈ ਨਾ, ਬਹੁਤ ਹੈ ਇੰਨੇ। ਉਹ ਮੁਕਤਸਰ ਵਾਲੇ ਮੁੰਡੇ ਫੋਨ ਆਏ ਲਾਈ ਜਾਂਦੇ ਸੀ, ਕਹਿੰਦੇ ਭਾਈ ਅੱਜ ਬੱਚੇ ਬਾਹਰ ਰਹਿ ਗਏ ਯਾਰ। ਉਹਨਾਂ ਨੇ ਪਤਾ ਨਹੀਂ ਕਿਹੜੇ ਦੱਸੇ ਸੀ, ਇੱਕ ਤਾਂ ਚੌਂਹਠ ਸੌ ਵਾਲਿਆਂ ਦੇ ਦੱਸਿਆ ਸੀ ਸ਼ਾਇਦ, ਚੌਂਹਠ ਸੌ ਵਾਲਿਆਂ ਦੇ ਕੱਪ ਵਾਲਿਆਂ ਦੇ, ਹਨਾ। ਇੱਕ ਜਿਹੜਾ ਆਪਣਾ ਬੱਚਾ ਨਹੀਂ ਡਿੱਗ ਪਿਆ ਸੀ ਗੁਰੂ ਘਰ 'ਚ, ਬਾਜ ਮਾਰ ਗਿਆ ਸੀ ਉਹਦੇ ਢੂਹੀ ਤੇ, ਉਹਦੀ ਵਿੰਗੀ ਜਿਹੀ ਲੱਤ ਹੋਈ ਸੀ, ਗੁਲਾਬੀ ਕਾਂਤਰ ਵਾਲਾ ਸ਼ਾਇਦ, ਹਨਾ। ਇੱਕ ਉਹਦੇ ਬੱਚੇ ਕਢਾਈ ਬੈਠੇ ਮੈਨੂੰ ਲੱਗਦਾ, ਇੱਕ ਉਹਦਾ ਬਾਹਰ ਰਹਿ ਗਿਆ, ਤਿੰਨ ਚਾਰ ਬੱਚੇ ਬਾਹਰ ਰਹਿ ਗਏ। ਕਹਿੰਦੇ ਅਸੀਂ ਤਾਂ ਬਾਈ ਮਹੀਨੇ ਬਾਅਦ ਕੱਢੇ ਸੀ, ਖਣੀ ਵੀਹ ਪੱਚੀ ਦਿਨਾਂ ਬਾਅਦ ਕੱਢੇ ਸੀ ਬੱਚੇ, ਵੀ ਚੱਲ ਇੱਕ ਅੱਧੀ ਵਾਰੀ ਲੈ ਲਈਏ, ਵੀ ਦਿਨ ਬਾਹਲੇ ਚੰਗੇ ਲੱਗੀ ਜਾਂਦੇ ਆ। ਕਹਿੰਦਾ ਅਸੀਂ ਪਹਿਲੇ ਦਿਨ ਹੀ ਕੱਢੇ, ਪਹਿਲੇ ਦਿਨ ਹੀ ਬਈ ਕਹਿੰਦੇ ਸਾਰਾ ਦਿਨ ਰੱਬ ਜੀ ਖੜ ਕੋਡੇ ਥੱਲੇ ਨਹੀਂ ਆਏ, ਕਹਿੰਦੇ ਰਾਤ ਹੀ ਬਾਹਰ ਰਹਿ ਗਏ। ਮੈਂ ਚਲੋ ਕੋਈ ਨਾ, ਹਨਾ, ਬਾਬਾ ਕਰੂ ਕਿਰਪਾ, ਕੱਲ੍ਹ ਨੂੰ ਮੁੜ ਕੇ ਆਉਣਗੇ ਬੱਚੇ ਆਪਣੇ। ਤੇ ਉਹ ਵੀ ਬੜੇ ਯਾਰ ਕੰਜਰ ਦੇ ਮਾਧਰੋਂ ਮਾਲੇ ਵਾਲੇ ਫੋਨ ਲਾ ਦਿੰਦੇ, ਅੱਜ ਦੋ ਚਾਰ ਬਾਹਰ ਰਹਿ ਗਏ। ਬੜੇ ਵਧੀਆ ਬੱਚੇ ਉੱਡ ਰਹੇ ਆ ਬਾਬੇ ਦੀ ਕਿਰਪਾ ਨਾਲ, ਹਨਾ, ਕਬੂਤਰਾਂ ਦੇ।
ਸੈੱਟ ਹੈ ਕੰਮ। ਬਾਕੀ ਮਿਹਨਤ ਆ ਬਾਈ ਯਾਰ ਹਨਾ, ਆਪਣੇ ਕੋਲ ਤਾਂ ਕੋਈ ਰਹਿੰਦਾ ਨਹੀਂ ਬਾਹਰ, ਤੁਹਾਨੂੰ ਪਤਾ ਕਬੂਤਰ ਲਗਭਗ ਉਹੀ ਹੈ। ਰਹਿੰਦਾ ਕਿਉਂ ਨਹੀਂ, ਆਪਾਂ ਆਪਾਂ ਰੱਖਦੇ ਨਹੀਂ ਇੱਕ ਤਾਂ ਬਾਹਰ, ਇੱਕ ਬਈ ਆਪਾਂ ਹਜੇ ਉਹਨੇ ਕਬੂਤਰ ਆਪਣੇ ਸੈੱਟ ਨੇ ਹੋਵੇ, ਕਬੂਤਰ ਹਜੇ ਲੀਹ ਤੇ ਨਹੀਂ ਨਾ ਚੜਾਏ ਆਪਾਂ, ਤੁਹਾਨੂੰ ਪਤਾ ਆਪਾਂ ਹਜੇ ਥੋੜ੍ਹਾ ਜਿਹਾ ਉਲਝੇ ਪਏ ਹੈਗੇ। ਬਾਕੀ ਆਪਾਂ ਮਰਾਤਾਂ ਨੂੰ ਤਾਂ ਨਹੀਂ ਬਾਹਰ ਰੱਖਦੇ, ਆਪਾਂ ਨੂੰ ਤਾਂ ਜਿੰਨੇ ਉੱਡੇ ਕੋਈ ਚੱਕਰ ਨਹੀਂ, ਆਪਾਂ ਨੂੰ ਪਤਾ ਆਪਾਂ ਗਾਂਹ ਡਾਲਾਂਗੇ ਹਨਾ। ਬਾਬਾ ਰੱਖੇ ਕਿਰਪਾ ਕਰੇ ਮਾਲਕ ਮਿਹਰ ਯਾਰ ਹਨਾ, ਤੰਦਰੁਸਤੀ ਬਖਸ਼ੇ ਵਾਲੀ ਬਾਬਾ, ਮੱਤ ਬਖਸ਼ੇ, ਬੁੱਧੀ ਬਖਸ਼ੇ ਹਨਾ, ਥੋੜ੍ਹਾ ਮੋਟਾ ਦਿਮਾਗ ਨੂੰ ਸੈੱਟ ਕਰੇ ਤਾਂ ਕੋਈ ਨਾ ਆਪਾਂ ਗਾਣਾ ਸੀਜ਼ਨ ਤੁਹਾਨੂੰ ਲਾ ਕੇ ਵਿਖਾਵਾਂਗੇ। ਵਾਅਦਾ ਰਿਹਾ ਤੁਹਾਡੇ ਨਾਲ ਮੇਰਾ ਯਾਰ, ਹੋਰ ਦੱਸੋ ਹਨਾ। ਬਾਕੀ ਹੋਰ ਸਾਰੇ ਪਾਸੇ ਮੇਰਾ ਮੈਨੂੰ ਐਂ ਲੱਗਦਾ ਨਿੱਪਰ ਫੰਡ ਹੋਈ ਜਾਂਦਾ ਹਨਾ, ਬਸ ਲਗਭਗ ਸਾਰੇ ਪਾਸੇ ਮੇਰਾ ਕਲੀਅਰ ਹੋ ਜਾਣਾ, ਇਕੱਲੇ ਕਬੂਤਰਾਂ ਤੇ ਰਹਿ ਜਾਂਗੇ ਆਪਾਂ। ਤੇ ਬਸ ਬਾਬਾ ਬਲ ਬਖਸ਼ੇ ਹਨਾ, ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਤੇ ਆਪਾਂ ਸੀਜ਼ਨ ਲਾਵਾਂਗੇ ਗਾਣਾ ਇੱਕ ਪਾਸੇ ਹੋ ਜਾਵਾਂ ਆਪਾਂ ਹਨਾ। ਮੈਂ ਨਹੀਂ ਕੁਝ ਵੀ ਕਰ ਰਿਹਾ, ਲੋਕ ਹੀ ਹੌਲੀ ਹੌਲੀ ਬਸ ਕਿਨਾਰਾ ਕਰ ਰਹੇ ਆ ਆਪਣੇ ਤੋਂ ਸਾਰੇ ਹਨਾ। ਚੰਗੀ ਗੱਲ ਹੈ, ਮੈਂ ਤਾਂ ਕਹਿੰਦਾ ਯਾਰ ਕੋਈ ਗੱਲ ਨਹੀਂ, ਜਿਵੇਂ ਚਾਹੁੰਦਾ ਮਾਲਕ ਉਵੇਂ ਹੋਣੀ ਹੁੰਦੀ ਹੈ। ਤੇ ਹੌਲੀ ਹੌਲੀ ਸਭ ਕਿਨਾਰਾ ਕਰੀ ਜਾਂਦੇ, ਕੋਈ ਚੱਕਰ ਨਹੀਂ, ਕਰ ਜਾਣ, ਆਪਾਂ ਧੱਕੇ ਨਾਲ ਨਹੀਂ ਫੜ ਕੇ ਰੱਖ ਸਕਦੇ ਹੁੰਦੇ ਕਿਸੇ ਨੂੰ, ਇਹ ਗੱਲ ਤੁਹਾਨੂੰ ਪਤਾ ਹੀ ਆ ਨਾ। ਬਸ ਠੀਕ ਹੈ, ਓਕੇ, ਸਬਰ ਯਾਰ ਬ్రో, ਕੋਈ ਚੱਕਰ ਵਾਲੀ ਗੱਲ ਨਹੀਂ, ਮਨ ਸਮਝਾਉਣਾ ਸਿੱਖਣਾ ਪੈਣਾ ਹੁਣ ਹਨਾ। ਤੇ ਚਲੋ ਠੀਕ ਆ, ਆਪਾਂ ਇੰਨੇ ਆ ਬ్రో ਯਾਰ, ਓਕੇ। ਇੱਧਰੋਂ ਆ ਲਾਈਟ ਜੀ ਬੁਝਾ ਦਿਆਂ ਮੈਂ, ਉਹ ਬਾਹਰਲੀ ਬੁਝ ਗਈ। ਤੇ ਸੱਚ ਹਾਂ ਪੱਠੀ ਆਪਣੀ ਬੈਠੀ ਆ ਨਿੰਮ 'ਚ, ਉਹ ਸੁਬਾਹ ਦੇਖਦੇ ਕੀ ਬਣਦਾ ਬਾਬਿਓ।